ਕਿਸਾਨ ਆ ਉਹ ਪੰਜਾਬ ਸਟੇਟ ਦਾ, ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰੀ ਜਾ ਰਹੇ ਨੇ।
ਸਾਨੂੰ ਇਹਨਾਂ ਇਹਨਾਂ ਹਾਈਵੇਜ਼ ਦਾ ਅਲਟੀਮੇਟਲੀ ਸਟੇਟ ਨੂੰ ਬੈਨੀਫਿਟ ਬਹੁਤ ਜ਼ਿਆਦਾ ਆ, ਵੱਡੇ ਲੈਵਲ ਤੇ ਆ। ਬੁਲੇਟ ਟ੍ਰੇਨ ਦਾ ਜਿਹੜਾ ਟਰੈਕ ਪੈਣਾ ਪੰਜਾਬ ਦੇ ਵਿੱਚ, ਉਹਦੇ ਵਿੱਚ ਪਹਿਲਾਂ ਹੀ ਇਹ ਗੱਲ ਦਾ ਅਨਾਉਂਸਮੈਂਟ ਕੀਤੀ ਗਈ ਆ ਵੀ ਪੰਜ ਗੁਣਾ ਦੇਵਾਂਗੇ ਕਲੈਕਟਰ ਰੇਟ ਦਾ।
ਬਿਲਕੁਲ।
ਤੇ ਰੋਡ ਵਾਲੇ ਮਾਮਲੇ 'ਚ ਵੀ ਦੇ ਦੇਣ ਸਾਨੂੰ, ਫਿਰ ਫਿਰ ਦਿੱਕਤ ਕੀ ਆ?
ਹਾਂਜੀ।
ਵੀ ਜੇ ਇਹ ਰੋਡ ਚੱਲਦਾ ਆ, ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਕਿਹਨੂੰ ਹੋਣਾ? ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਕਹਿੰਦੇ ਵੀ ਅਡਾਨੀਆਂ ਅੰਬਾਨੀਆਂ ਨੂੰ ਹੋਣਾ, ਕਿਉਂਕਿ ਉਹਨਾਂ ਦੇ ਟਰੱਕ ਜਾਣੇ ਪਾਕਿਸਤਾਨ ਨੂੰ।
ਜੇ ਖੇਤੀ ਪ੍ਰੋਡਕਟ ਜਾਊਗਾ ਤਾਂ ਉਹ ਪਬਲਿਕ ਦਾ ਜਾਊਗਾ, ਜੇ ਬਾਈ ਜੀ ਦੇ ਕੋਈ ਫੈਕਟਰੀ ਦਾ ਪ੍ਰੋਡਕਟ।
ਹਾਂ, ਸਾਨੂੰ ਨਿੱਜੀ ਤੌਰ ਤੇ ਪੰਜਾਬ ਨੂੰ ਬਹੁਤ ਨਿੱਜੀ ਨਿੱਜੀ ਤੌਰ ਤੇ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬੀਆਂ ਨੂੰ ਇਸ ਗੱਲ ਦਾ ਬੈਨੀਫਿਟ ਮਿਲਣਾ ਹੀ ਮਿਲਣਾ ਹੈ ਜੇ ਸਾਡੀ ਸਟੇਟ ਦੇ ਵਿੱਚੋਂ ਇਹ ਵੱਡੇ ਹਾਈਵੇ ਲੰਘੂਗੇ।
ਜੀ ਬਿਲਕੁਲ।
ਹਜੇ ਤਾਂ ਪਾਕਿਸਤਾਨ ਨਾਲ ਸਾਡਾ ਵਪਾਰ ਚੱਲਦਾ ਹੀ ਨਹੀਂ ਪਿਆ, ਹੋ ਸਕਦਾ ਅਡਾਨੀਆਂ ਅੰਬਾਨੀਆਂ ਕਰਕੇ ਚੱਲ ਪਵੇ। ਏਦਾਂ ਹੀ ਸੋਚ ਲਓ, ਸਾਡਾ ਤਾਂ ਭਲਾ ਨਾਲ ਹੋਣਾ ਹੀ ਹੋਣਾ।
ਬਿਲਕੁਲ ਜੀ।
ਮੈਨੂੰ ਮੈਨੂੰ ਜੇ ਟਮਾਟਰ ਪੰਜਾਬ ਤੋਂ ਪੰਜਾਹ ਰੁਪਏ ਦਾ ਕਿੱਲੋ ਮਿਲੂਗਾ ਤੇ ਮੈਂ ਗੁਜਰਾਤ ਤੋਂ ਅੱਸੀ ਰੁਪਏ ਦਾ ਕਿੱਲੋ ਕਿਉਂ ਲਊਂਗਾ?
ਜੀ
ਸਾਡੇ ਨਿਆਣੇ ਬਾਹਰ ਨਾ ਜਾਣ ਤਾਂ ਜਾਣ ਕਿੱਥੇ?
ਬਿਲਕੁਲ ਜੀ, ਜਦ ਪੰਜਾਬ ਦੇ ਵਿੱਚ ਹੈ ਹੀ ਕੁਛ ਨਹੀਂ। ਸਹੀ ਗੱਲ ਹੈ।
ਹਾਂਜੀ।
ਕਿਸਾਨ ਐਕਸਪ੍ਰੈਸ ਵੇ ਦਾ ਵਿਰੋਧ ਕਰ ਰਹੇ ਨੇ, ਉਹਦੀ ਵਜ੍ਹਾ ਕੀ?
ਮੁਆਵਜ਼ਾ ਜਿੰਨਾ ਮਿਲਣਾ ਚਾਹੀਦਾ ਉਹ ਮੁਆਵਜ਼ਾ ਨਹੀਂ ਮਿਲਿਆ, ਉਹ ਮੁਆਵਜ਼ਾ ਵਧਾ ਕੇ ਮਿਲਣਾ ਚਾਹੀਦਾ।
ਜੀ। ਕੌਣ ਸੈੱਟ ਕਰਦਾ ਵੀ ਕਿੰਨਾ ਮੁਆਵਜ਼ਾ ਮਿਲਣਾ ਚਾਹੀਦਾ?
ਤੁਸੀਂ ਇਸ ਚੀਜ਼ ਨੂੰ ਇੰਸ਼ੋਰ ਕਰੋ ਵੀ ਜਿਹੜਾ ਉੱਥੇ ਅਮਲਾ ਜਾਂਦਾ ਆ, ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਮਲਾ ਨਾ ਕੀਤਾ ਜਾਵੇ। ਜਿਹੜੇ ਰੋਡ ਇਨਫਰਾਸਟ੍ਰਕਚਰ ਹੈ ਨਾ ਜੀ, ਪੰਜਾਬ ਨਾਲੋਂ ਕਿਤੇ ਬਿਹਤਰ ਦੂਜੀਆਂ ਸਟੇਟਾਂ ਦੇ ਵਿੱਚ ਇਸ ਟਾਈਮ ਹੋ ਚੁੱਕੇ ਨੇ।
ਸੰਨ ਦੋ ਹਜ਼ਾਰ ਵੀਹ ਤੋਂ ਜਦੋਂ ਤੋਂ ਪਹਿਲਾ ਕਿਸਾਨ ਅੰਦੋਲਨ ਸ਼ੁਰੂ ਹੋਇਆ, ਉਸ ਤੋਂ ਬਾਅਦ ਲਗਾਤਾਰ ਅੰਦੋਲਨ ਦੀ ਇੱਕ ਪੰਜਾਬ ਦੇ ਵਿੱਚ ਲਾਈਨ ਚੱਲ ਰਹੀ ਹੈ। ਇਸ ਸਮੇਂ ਪੰਜਾਬ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ, ਪਰ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਕੁਝ ਇੱਕ ਖਾਸ ਵੱਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਜਿਵੇਂ ਕਿ ਐਕਸਪ੍ਰੈਸ ਹਾਈਵੇ, ਜਿਨ੍ਹਾਂ ਦੇ ਨਾਲ ਪੰਜਾਬ ਦੀ ਇਕਨੋਮਿਕ ਗਰੋਥ ਹੋਣੀ, ਇੱਕ ਪੰਜਾਬ ਦੀ ਰੀੜ੍ਹ ਦੀ ਹੱਡੀ ਦੇ ਵਾਂਗ ਕੰਮ ਕਰਨਗੇ, ਕਿਉਂਕਿ ਜਿਹੜੇ ਵੱਡੇ ਹਾਈਵੇਜ਼ ਨੇ ਉਹਨਾਂ ਦਾ ਮੇਨ ਜਿਹੜਾ ਕੰਮ ਹੈ ਦੇਸ਼ ਦੇ ਵਿੱਚ, ਜਦੋਂ ਟਰਾਂਸਪੋਰਟੇਸ਼ਨ ਕੁਇਕ ਹੋ ਜਾਂਦੀ ਹੈ ਤਾਂ ਉਹ ਇੱਕ ਰੀੜ੍ਹ ਦੀ ਹੱਡੀ ਦਾ ਕੰਮ ਕਰਦੇ ਨੇ ਬਿਜ਼ਨੈਸਸ ਦੇ ਲਈ। ਸੋ ਇਹਨਾਂ ਦਿਨਾਂ ਦੇ ਵਿੱਚ ਕੱਲ੍ਹ ਦੀ ਘਟਨਾ ਹੈ ਕਿ ਪੰਜਾਬ ਦੇ ਇੱਕ ਜਗ੍ਹਾ ਦੇ ਉੱਤੇ ਐਕਸਪ੍ਰੈਸ ਹਾਈਵੇ ਦੀ ਕੰਮ ਸਟਾਰਟ ਕਰਨ ਦੇ ਲਈ ਸਵੇਰੇ ਪੰਜ ਵਜੇ ਜਦੋਂ ਸਰਕਾਰੀ ਦਾ ਅਫਸਰ ਤੇ ਸਰਕਾਰੀ ਅਮਲਾ ਉੱਥੇ ਪਹੁੰਚਾ, ਕਿਸਾਨਾਂ ਨੇ ਉੱਥੇ ਡਟ ਕੇ ਉਹਨਾਂ ਦਾ ਮੂਹਰੇ ਵਿਰੋਧ ਕੀਤਾ। ਤੇ ਕਿਉਂ ਕੀਤਾ, ਕਾਹਤੇ ਕੀਤਾ, ਜਦ ਕਿ ਸਾਨੂੰ ਇਹ ਵੀ ਪਤਾ ਲੱਗਿਆ ਕਿ ਕਿਸਾਨਾਂ ਨੂੰ ਪ੍ਰੋਪਰ ਜਿਹੜਾ ਮੁਆਵਜ਼ਾ ਆਫਰ ਕੀਤਾ ਗਿਆ ਹੈ, ਸਾਰਾ ਕੁਝ ਕੀਤਾ ਗਿਆ ਹੈ। ਸੋ ਉਸ ਦੇ ਬਾਅਦ ਕਿਉਂ ਕੀਤਾ? ਤਾਂ ਮੇਰੇ ਨਾਲ ਟੀਵੀ ਐਨ ਆਰ ਆਈ ਤੋਂ ਚੈਨਲ ਹੈੱਡ ਪ੍ਰਮੋਦ ਜੀ ਨੇ। ਪ੍ਰਮੋਦ ਜੀ, ਤੁਹਾਡਾ ਸਵਾਗਤ ਹੈ ਜੀ।
Thank you ਜੀ, ਧੰਨਵਾਦ, ਮਿਹਰਬਾਨੀ ਜੀ।
ਜੀ ਆ ਪ੍ਰਮੋਦ ਜੀ, ਆ, ਮੇਰਾ ਸਵਾਲ ਹੈ ਜੀ ਸਭ ਤੋਂ ਪਹਿਲਾਂ ਕਿ ਜੋ ਇਹ ਕਿਸਾਨ ਐਕਸਪ੍ਰੈਸ ਵੇ ਦਾ ਵਿਰੋਧ ਕਰ ਰਹੇ ਨੇ, ਉਹਦੀ ਵਜ੍ਹਾ ਕੀ ਹੈ?
ਦੇਖੋ, ਮੈਂ ਇੱਥੇ ਤੁਹਾਡੀ ਗੱਲ ਤੋਂ ਥੋੜਾ ਜਿਹਾ ਵਾਧਾ ਕਰੂੰਗਾ ਬਈ ਕਿਸਾਨ ਜੇ ਆਪਾਂ ਕਹੀਏ ਵੀ ਐਕਸਪ੍ਰੈਸ ਵੇ ਦਾ ਵਿਰੋਧ ਕਰ ਰਹੇ ਨੇ ਤਾਂ ਆਪਾਂ ਇਸ ਗੱਲ ਨੂੰ ਥੋੜਾ ਜਿਹਾ ਮੋਡੀਫਾਈ ਕਰੀਏ ਵੀ ਉਹ ਐਕਸਪ੍ਰੈਸ ਵੇ ਦਾ ਵਿਰੋਧ ਸ਼ਾਇਦ ਨਹੀਂ ਕਰ ਰਹੇ, ਉਹ ਉਹਨਾਂ ਨੂੰ ਮਿਲਣ ਵਾਲੇ ਮੁਆਵਜ਼ੇ ਦਾ ਵਿਰੋਧ ਕਰ ਰਹੇ ਨੇ।
ਅੱਛਾ ਜੀ।
ਕਿਉਂ? ਕਿਉਂਕਿ ਕਿਉਂਕਿ ਉਹ ਇਸ ਗੱਲ ਦੇ ਉੱਤੇ ਹੈਗੇ ਨੇ ਵੀ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ ਸਾਡੀਆਂ ਜ਼ਮੀਨਾਂ ਦਾ, ਉਹ ਘੱਟ ਦਿੱਤਾ ਜਾ ਰਿਹਾ ਹੈ। ਹੁਣ ਇਸ ਗੱਲ ਦੇ ਵਿੱਚ ਵੀ ਕਈ ਚੀਜ਼ਾਂ ਆ ਜਾਂਦੀਆਂ ਨੇ ਵੀ ਮੁਆਵਜ਼ਾ ਕਿਹਨੇ ਤੈਅ ਕਰਨਾ ਆ, ਮੁਆਵਜ਼ਾ ਕਿੱਦਾਂ ਤੈਅ ਹੋਣਾ ਆ, ਮੁਆਵਜ਼ਾ ਕਿੱਦਾਂ ਮਿਲਣਾ ਆ। ਉਹ ਉਹ ਚੀਜ਼ਾਂ ਆਪਾਂ ਆਪਣੀ ਹੁਣੇ ਚਰਚਾ ਦੇ ਦੌਰਾਨ ਸਾਰੀਆਂ ਡਿਸਕਸ ਕਰਦੇ ਹਾਂ।
ਜੀ ਬਿਲਕੁਲ ਜੀ,
ਪਰ ਫਿਲਹਾਲ ਜਿਹੜੀ ਗੱਲ ਹੈ ਕਿ ਐਕਸਪ੍ਰੈਸ ਵੇ ਦਾ ਹੋ ਸਕਦਾ ਵਿਰੋਧ ਨਾ ਹੋਵੇ, ਉਹਨਾਂ ਨੂੰ ਮਿਲਣ ਵਾਲੇ ਮੁਆਵਜ਼ੇ ਦਾ ਜਿਹੜਾ ਆ ਉਹ ਵਿਰੋਧ ਹੋ ਰਿਹਾ ਵੀ ਮੁਆਵਜ਼ਾ ਘੱਟ ਮਿਲ ਰਿਹਾ ਆ। ਕਈ ਜਗ੍ਹਾ ਤੇ ਮੁਆਵਜ਼ਾ ਅਹ ਸਹੀ ਵੀ ਮਿਲ ਰਿਹਾ ਆ, ਕਈ ਜਗ੍ਹਾ ਤੇ ਜਿੱਥੇ ਘੱਟ ਮਿਲ ਰਿਹਾ ਉੱਥੇ ਵਿਰੋਧ ਹੋ ਰਿਹਾ ਆ। ਸੋ ਇਹ ਗੱਲ ਹੈ ਕਿ ਇਹ ਇਹ ਨਾ ਭਾਰਤਮਾਲਾ ਪ੍ਰੋਜੈਕਟ ਆ, ਬੜਾ ਚਰਚਾ ਦਾ ਜਿਹੜਾ ਹੁਣ ਅੱਜ ਕੱਲ੍ਹ ਪੰਜਾਬ ਵਿੱਚ ਚੱਲ ਰਿਹਾ। ਇਕਨੋਮਿਕ ਗਰੋਥ ਦੀ ਜਿਹੜੀ ਗੱਲ ਚੱਲਦੀ ਹੈ, ਦੇਖੋ ਕਿਤੇ ਵੀ ਸਟੇਟ ਦੇ ਵਿੱਚੋਂ ਜਦੋਂ ਕੋਈ ਵੱਡੇ ਪ੍ਰੋਜੈਕਟਸ ਚੱਲਣੇ ਨੇ ਤੇ ਆਬਵੀਅਸ ਹੈ ਵੀ ਸਟੇਟ ਨੂੰ ਉਹਦਾ ਬੈਨੀਫਿਟ ਹੋਣਾ ਆ, ਉਹਦੇ ਪੈਸੇ ਸਟੇਟ ਨੂੰ ਆਉਣੇ ਆ।
ਬਿਲਕੁਲ
ਹੁਣ ਮੰਨ ਲਓ ਜੇ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ, ਉਹਦੇ ਜਿਹੜੇ ਪੈਸੇ ਮਿਲਣੇ ਨੇ ਕਿਸਾਨਾਂ ਨੂੰ ਮਿਲਣੇ ਨੇ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜੇ ਜਿਹਨਾਂ ਦੀਆਂ ਜ਼ਮੀਨਾਂ ਅਕਵਾਇਰ ਹੋਣੀਆਂ, ਉਹਨਾਂ ਨੂੰ ਜਿਹੜਾ ਪੈਸਾ ਮਿਲਣਾ ਆ ਉਹ ਇਨਕਮ ਟੈਕਸ ਦੇ ਵਿੱਚ ਉਹਦੇ ਉੱਤੇ ਕੋਈ ਵੀ ਚਾਰਜਿਸ ਨਹੀਂ ਆਣੇ।
ਜੀ,
ਮੀਨਜ਼ ਉਹ ਮਿਲਣ ਵਾਲਾ ਜਿਹੜਾ ਪੈਸਾ ਆ ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਨਹੀਂ ਮਿਲਣਾ। ਇੱਕ ਨੰਬਰ ਦਾ ਪੈਸਾ ਆਉਣਾ ਆ, ਉਹ ਟੈਕਸ ਤੋਂ ਬਿਨਾਂ ਆਉਣਾ ਆ। ਇਹ ਜਿਹੜਾ ਇਸ ਪੂਰੀ ਪ੍ਰਕਿਰਿਆ ਦਾ ਹਿੱਸਾ ਆ।
ਜੀ ਬਿਲਕੁਲ
ਹੁਣ ਮੁਆਵਜ਼ਾ ਤੈਅ ਕਿੱਦਾਂ ਹੁੰਦਾ? ਮੰਨ ਲਓ ਮੁਆਵਜ਼ੇ ਮੁਆਵਜ਼ੇ ਨੂੰ ਲੈ ਕੇ ਸਾਰਾ ਰੇੜਕਾ ਜਿਹੜਾ ਆ ਅੜਿਆ ਆ ਲੰਬੇ ਸਮੇਂ ਤੋਂ। ਇਹ ਅੱਜ ਦਾ ਨਹੀਂ ਅੜਿਆ, ਪਿਛਲੇ ਕਰੀਬ ਕਰੀਬ ਡੇਢ ਦੋ ਸਾਲ ਤੋਂ ਇਹ ਗੱਲ ਚੱਲਦੀ ਆ ਰਹੀ ਆ ਵੀ ਮੁਆਵਜ਼ਾ ਜਿੰਨਾ ਮਿਲਣਾ ਚਾਹੀਦਾ ਮੁਆਵਜ਼ਾ ਨਹੀਂ ਮਿਲਿਆ, ਉਹ ਮੁਆਵਜ਼ਾ ਵਧਾ ਕੇ ਮਿਲਣਾ ਚਾਹੀਦਾ।
ਜੀ। ਹੂੰ
ਜੀ।
ਸੋ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਮੁਆਵਜ਼ਾ ਜਿਹੜਾ ਇਹਦੀ ਕੌਣ ਸੈੱਟ ਕਰਦਾ ਵੀ ਕਿੰਨਾ ਮੁਆਵਜ਼ਾ ਮਿਲਣਾ ਚਾਹੀਦਾ? ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਸੈੱਟ ਤਾਂ ਹੋਏਗਾ, ਕਿਉਂਕਿ ਜਦੋਂ ਆਪਾਂ ਇੱਕ ਚੀਜ਼ ਦੇਖਦੇ ਹਾਂ ਕਿ ਜਦੋਂ ਆਪਾਂ ਰਜਿਸਟਰੀਆਂ ਕਰਵਾਉਂਦੇ ਹਾਂ ਤੇ ਅਸੀਂ ਸਰਕਾਰ ਨੂੰ ਟੈਕਸ ਘੱਟ ਦੇਣ ਦੇ ਲਈ ਜ਼ਮੀਨ ਦੀ ਰੇਟ ਥੱਲੇ ਦਿਖਾ ਕੇ ਘੱਟ ਪੈਸਿਆਂ ਦੇ ਵਿੱਚ ਤੇ ਮਤਲਬ ਲੋਕ ਰਜਿਸਟਰੀ ਕਰਵਾਉਂਦੇ ਨੇ।
ਹਾਂਜੀ
ਜੇ ਜ਼ਮੀਨ ਲਾ ਲਓ ਵੀ ਵੀਹ ਲੱਖ ਨੂੰ ਖੇਤ ਆ ਤਾਂ ਪੰਜ ਲੱਖ ਨੂੰ ਖੇਤ ਦਿਖਾ ਕੇ ਤਾਂ ਪੰਜ ਲੱਖ ਦੇ ਉੱਤੇ ਟੈਕਸ ਦਿੱਤਾ ਜਾਂਦਾ। ਕੀ ਇਹੋ ਜਿਹੀਆਂ ਚੀਜ਼ਾਂ ਵੀ ਇਫੈਕਟ ਕਰਦੀਆਂ ਨੇ ਰੇਟ ਦੇ ਉੱਤੇ ਜਾਂ ਕੋਈ ਹੋਰ ਵਜ੍ਹਾ, ਕੋਈ ਹੋਰ ਤਰੀਕੇ ਨਾਲ ਸੈੱਟ ਕੀਤਾ ਜਾਂਦਾ?
ਜੀ।
ਬਿਲਕੁਲ, ਦੇਖੋ ਇਹ ਇਹ ਇੱਕ ਫੈਕਟ ਆ, ਇਹ ਇੱਕ ਸੱਚਾਈ ਆ ਵੀ ਜਦੋਂ ਅਸੀਂ ਰਜਿਸਟਰੀ ਕਰਾਉਣੀ ਹੁੰਦੀ ਆ, ਅਸੀਂ ਪਹਿਲਾਂ ਪੁੱਛਣਾ ਵੀ ਕਲੈਕਟਰ ਰੇਟ ਕੀ ਹੈ। ਕਲੈਕਟਰ ਰੇਟ ਦੇ ਹਿਸਾਬ ਦੇ ਨਾਲ ਉਹ ਰਜਿਸਟਰੀ ਜਿਹੜੀ ਆ ਅਸੀਂ ਕਰਾਉਣ ਨੂੰ ਅਸੀਂ ਅਸੀਂ ਲੋਕ ਵੀ ਪਹਿਲ ਦਿੰਦੇ ਜਦੋਂ ਅਸੀਂ ਜਦੋਂ ਜ਼ਮੀਨਾਂ ਖਰੀਦਦੇ ਆ, ਆਈਦਰ ਉਹ ਕਮਰਸ਼ੀਅਲ ਲੈਂਡ ਹੋਵੇ ਜਾਂ ਕੁਝ ਵੀ ਹੋਵੇ। ਹੁਣ ਕਲੈਕਟਰ ਰੇਟ ਕੀ ਹੁੰਦਾ? ਕਲੈਕਟਰ ਰੇਟ ਇੱਕ ਮਿਨੀਮਮ ਅਮਾਉਂਟ ਜਿਹੜੀ ਆ ਇੱਕ ਜ਼ਮੀਨ ਦੀ ਸੈਟਲ ਕਰ ਦਿੱਤੀ ਜਾਂਦੀ ਆ ਵੀ ਜਦੋਂ ਇਹਦੀ ਖਰੀਦ ਫਰੋਖਤ ਹੋਣੀ ਆ, ਇਸ ਅਮਾਉਂਟ ਤੋਂ ਥੱਲੇ ਦੀ ਰਜਿਸਟਰੀ ਨਹੀਂ ਹੋਊਗੀ।
ਜੀ ਜੀ
ਰਜਿਸਟਰੀ ਤੋਂ ਛੇ ਪਰਸੈਂਟ ਅੱਠ ਪਰਸੈਂਟ ਦਾ ਖਰਚਾ ਪੈਂਦਾ ਆ।
ਜੀ
ਮੰਨ ਲਓ ਇੱਕ ਲੱਖ ਰੁਪਏ ਦੀ ਕੋਈ ਵੀ ਇੱਕ ਜ਼ਮੀਨ ਆ, ਉਹਦੇ ਉੱਤੇ ਛੇ ਤੋਂ ਅੱਠ ਪਰਸੈਂਟ ਦਾ ਚਾਰਜ ਲੱਗਣੇ ਨੇ, ਉਹ ਲਾ ਕੇ ਤੇ ਉਹਦਾ ਪੇਪਰ ਅਸਟਾਮ ਜਿਹੜਾ ਲਾ ਕੇ ਸਰਕਾਰ ਨੂੰ ਟੈਕਸ ਜਾਣਾ ਹੈ, ਉਹ ਰੈਵਨਿਊ ਜਾਣਾ ਹੈ ਔਰ ਉਹਦੀ ਰਜਿਸਟਰੀ ਜਿਹੜੀ ਹੈ ਉਹ ਤੁਹਾਡੇ ਨਾਮ ਤੇ ਚੜ੍ਹਨੀ ਹੈ।
ਠੀਕ ਹੈ ਜੀ। ਜੀ
ਉਹ ਜਿਹੜੇ ਆ ਉਹ ਹਰੇਕ ਜਗ੍ਹਾ ਤੇ ਜਗ੍ਹਾ ਦੇ ਹਿਸਾਬ ਨਾਲ ਸੈੱਟ ਹੁੰਦੇ ਨੇ ਔਰ ਇਹ ਰਿਵਾਈਜ਼ ਹੁੰਦੇ ਰਹਿੰਦੇ ਨੇ। ਕਿਤੇ ਛੇ ਮਹੀਨੇ ਬਾਅਦ ਰਿਵਾਈਜ਼ ਹੋ ਜਾਂਦੇ, ਕਿਤੇ ਸਾਲ ਬਾਅਦ ਰਿਵਾਈਜ਼ ਹੋ ਜਾਂਦੇ, ਰਿਵਾਈਜ਼ ਹੁੰਦੇ ਰਹਿੰਦੇ ਨੇ, ਕਦੀ ਵੱਧਦੇ ਰਹਿੰਦੇ ਨੇ, ਕਿਤੇ ਸਟੇਬਲ ਰਹਿ ਜਾਂਦੇ ਨੇ। ਸੋ ਉਹ ਕਲੈਕਟਰ ਰੇਟ ਦੇ ਹਿਸਾਬ ਦੇ ਨਾਲ ਹੀ ਇਹ ਜ਼ਮੀਨਾਂ ਦੇ ਜਿਹੜੇ ਮੁਆਵਜ਼ੇ ਨੇ ਉਹ ਸੈਟਲ ਕੀਤੇ ਗਏ ਨੇ।
ਜੀ
ਇੱਕ ਕਾਲਾ ਸੀ ਏ ਐਲ ਏ ਆਪਾਂ ਉਹਨੂੰ ਕਹਿ ਲਈਏ, ਕਾਲਾ ਮਤਲਬ means competent authority of land acquisition.
ਜੀ
ਜਦੋਂ ਕੋਈ ਵੀ ਜ਼ਮੀਨ ਅਕਵਾਇਰ ਕੀਤੀ ਜਾਂਦੀ ਹੈ ਤੇ ਉਹਦੇ ਲਈ ਇਹ ਅਥਾਰਟੀ ਜਿਹੜੀ ਹੈ ਕੰਮ ਕਰਦੀ ਹੈ।
ਠੀਕ ਹੈ ਜੀ।
ਔਰ ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਤੇਰਾਂ ਆ, ਉਹਦੇ ਕਲੌਜ਼ਸ ਨੇ, ਤਾਂ ਉਹਦਾ ਸੈਕਸ਼ਨ I think ਛੱਬੀ ਜਾਂ ਸਤਾਈ ਆ, ਉਹਦੇ ਵਿੱਚ ਇਹ ਗੱਲ ਡਿਫਾਈਨ ਕੀਤੀ ਗਈ ਹੈ ਵੀ ਮੁਆਵਜ਼ਾ ਕਿਵੇਂ ਮਿਲਣਾ ਹੈ ਕਿਸੇ ਵੀ ਜ਼ਮੀਨ ਦਾ। ਆਈਦਰ ਉਹ ਰੇਲਵੇ ਦਾ ਪ੍ਰੋਜੈਕਟ ਹੋਣਾ ਹੋਵੇ, ਉਹ ਸੀਵਰੇਜ ਦਾ ਪ੍ਰੋਜੈਕਟ ਹੋਣਾ ਹੋਵੇ, ਉਹ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੋਣਾ ਹੋਵੇ, ਕਿਸੇ ਦਫ਼ਤਰ ਲਈ ਜਗ੍ਹਾ ਅਕਵਾਇਰ ਕਰਨੀ ਹੋਵੇ, ਉਹਦੇ ਵਿੱਚ ਤੈਅ ਆ ਉਹਦੀਆਂ ਨਿਯਮ, ਉਹਦੇ ਸ਼ਰਤਾਂ, ਇਹਨਾਂ ਸ਼ਰਤਾਂ ਦੇ ਤਹਿਤ ਹੋਊਗਾ।
ਜੀ
ਜਿਹੜਾ ਕਲੈਕਟਰ ਰੇਟ ਹੈ, ਕਲੈਕਟਰ ਰੇਟ ਦਾ ਮੰਨ ਲਓ ਜਿਹੜਾ ਕਲੈਕਟਰ ਰੇਟ ਜਿੰਨਾ ਵੀ ਹੋਵੇ, ਆਮ ਤੌਰ ਤੇ ਇਹੀ ਦੇਖਿਆ ਜਾਂਦਾ ਵੀ ਕਲੈਕਟਰ ਰੇਟ ਘੱਟ ਹੁੰਦਾ ਆ ਤੇ ਮਾਰਕੀਟ ਵੈਲਿਊ ਉਹਦੀ ਜ਼ਿਆਦਾ ਹੁੰਦੀ ਆ।
ਹੂੰ ਜੀ
ਸੋ ਕਲੈਕਟਰ ਰੇਟ ਦੇ ਹਿਸਾਬ ਨਾਲ ਕਲੈਕਟਰ ਰੇਟ ਜਿੰਨਾ ਵੀ ਹੋਊਗਾ ਉਹਦਾ ਤਿੰਨ ਗੁਣਾ ਚਾਰ ਗੁਣਾ ਇਸ ਹਿਸਾਬ ਦੇ ਨਾਲ ਇਹ ਮੁਆਵਜ਼ਾ ਸੈਟਲ ਕੀਤਾ ਜਾਂਦਾ।
ਓਕੇ,
ਕਲੈਕਟਰ ਰੇਟ ਦੇ ਉੱਤੇ ਮੁਆਵਜ਼ਾ ਨਹੀਂ ਮਿਲਦਾ, ਉਹ ਤੋਂ ਤਿੰਨ ਜਾਂ ਚਾਰ ਗੁਣਾ ਵਧਾ ਕੇ ਮੁਆਵਜ਼ਾ ਮਿਲਣਾ ਜਦੋਂ ਵੀ ਮਿਲਣਾ।
ਅੱਛਾ, ਵਧਾ ਕੇ ਦਿੱਤਾ ਜਾਂਦਾ। ਸੋ ਲੈਟਸ ਸੇ ਜੇ ਕਲੈਕਟਰ ਰੇਟ ਪੰਜ ਲੱਖ ਹੈ ਤਾਂ ਮੁਆਵਜ਼ਾ ਪੰਦਰਾਂ, ਅਠਾਰਾਂ, ਵੀਹ ਲੱਖ ਤੱਕ ਮਿਲ ਸਕਦਾ।
ਬਿਲਕੁਲ ਹਾਂ, ਇਸ ਇਸ ਹਿਸਾਬ ਨਾਲ ਤਿੰਨ ਕਿਤੇ ਤਿੰਨ ਗੁਣਾ ਕਿਤੇ ਚਾਰ ਗੁਣਾ, ਯਾਨੀ ਉਹ ਉਹ ਜਗ੍ਹਾ ਦੇ ਹਿਸਾਬ ਨਾਲ ਯਾਨੀ ਮਾਰਕੀਟ ਵੈਲਿਊ ਨੂੰ ਜਿਹੜਾ ਉਹ ਮੁਆਵਜ਼ਾ ਟੱਚ ਕਰ ਜਾਵੇ। ਕਈ ਜਗ੍ਹਾ ਤੇ ਮਾਰਕੀਟ ਵੈਲਿਊ ਨਾਲੋਂ ਵੱਧ ਵੀ ਮੁਆਵਜ਼ਾ ਹੋ ਜਾਂਦਾ, ਕਿਤੇ ਘੱਟ ਵੀ ਰਹਿੰਦਾ ਹੋਊਗਾ, ਇਹ ਜ਼ਰੂਰੀ ਨਹੀਂ ਹੈਗਾ। ਸੋ ਇਹ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹ ਉਹ ਇਸ ਚੀਜ਼ ਨੂੰ ਤੈਅ ਕਰਦੀ ਹੈ ਔਰ ਉਸ ਅਥਾਰਟੀ ਦੇ ਵਿੱਚ ਇਲਾਕੇ ਦੇ ਜਦੋਂ ਮੈਜਿਸਟਰੇਟ ਹੋ ਸਕਦੇ ਨੇ, ਡਿਵੀਜ਼ਨਲ ਕਮਿਸ਼ਨਰ ਹੋ ਸਕਦੇ ਨੇ, ਐਸ ਡੀ ਐਮ ਵੀ ਹੋ ਸਕਦੇ ਨੇ।
ਜੀ ਜੀ
ਉਹ ਜਗ੍ਹਾ ਤੋਂ ਜਗ੍ਹਾ ਵੈਰੀ ਕਰਦੀਆਂ ਨੇ ਚੀਜ਼ਾਂ ਤੇ ਉਸ ਹਿਸਾਬ ਦੇ ਨਾਲ ਜਿਹੜਾ ਕਾਲਾ ਕਾਲਾ ਫਾਰਮੈਟ ਜਿਹੜਾ ਆ ਉਹਦੇ ਤਹਿਤ ਇਹਦੀ ਜਿਹੜੀ ਅਥਾਰਟੀ ਆ ਉਹ ਉਹ ਤੈਅ ਹੁੰਦੀ ਆ। ਉਹ ਅਥਾਰਟੀ ਜਿਹੜੀ ਆ ਉਸ ਇਲਾਕੇ ਦੇ ਕਲੈਕਟਰ ਰੇਟ ਨੂੰ ਲੈ ਕੇ ਉਹਦਾ ਮੁਆਵਜ਼ਾ ਜਿਹੜਾ ਆ ਤਿੰਨ ਜਾਂ ਚਾਰ ਗੁਣਾ ਦੇ ਹਿਸਾਬ ਦੇ ਨਾਲ ਸੈਟਲ ਕਰਦੀ ਹੈ।
ਜੀ ਜੀ ਪ੍ਰਮੋਦ ਜੀ, ਇੱਕ ਸੁਣਨ ਚ ਆਇਆ ਸੀ ਕਿ ਮੋਦੀ ਗਵਰਨਮੈਂਟ ਨੇ ਸ਼ਾਇਦ ਇਹ ਵੀ ਕਿਹਾ ਹੈ ਕਿ ਚਲੋ ਇਹਨਾਂ ਨਾਲ ਕਿਸਾਨਾਂ ਨਾਲ ਗੱਲ ਕਰੋ ਵੀ ਜੋ ਮੁਆਵਜ਼ਾ ਇਹ ਮੰਗਦੇ ਆ ਟਰਾਈ ਕਰੋ ਵੀ ਉਹ ਨਾ ਦੇਣ ਦੀ ਟਰਾਈ ਦੇ ਕੇ ਤਾਂ ਕੰਮ ਅੱਗੇ ਵਧੀਏ। ਕੁਛ ਇੱਦਾਂ ਦੀ ਵੀ ਗੱਲਬਾਤ ਹੋਈ ਹੈ ਜੀ?
ਦੇਖੋ, ਪਿੱਛੇ ਜਿਹੇ ਜਦੋਂ ਨਾ ਇੱਕ ਲੈਟਰ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀ ਕਿ National Highway Authority of India ਤੋਂ ਜਿਹੜਾ ਮਹਿਕਮਾ ਡੀਲ ਕਰਦੇ ਨੇ ਨਿਤਿਨ ਗਡਕਰੀ ਹੋਣੀ, ਉਹਨਾਂ ਨੇ ਇੱਕ ਲੈਟਰ ਸਟੇਟ ਗਵਰਨਮੈਂਟ ਨੂੰ ਭੇਜਿਆ ਸੀ ਜਦੋਂ ਪਿੱਛੇ ਜਿਹੇ ਇਸ ਪ੍ਰੋਜੈਕਟ ਦੇ ਉੱਤੇ, ਇਸ ਪ੍ਰੋਜੈਕਟ ਨੂੰ ਲੈ ਕੇ ਕੁਝ ਠੇਕੇਦਾਰਾਂ ਦੇ ਉੱਤੇ ਜਦੋਂ ਹਮਲਾ ਹੋਇਆ ਸੀ।
ਹੂੰ
ਔਰ ਉਦੋਂ ਇਹ ਗੱਲ ਆਈ ਸੀਗੀ, ਉਹਨਾਂ ਨੇ ਕਿਹਾ ਗਿਆ ਵੀ ਤੁਸੀਂ ਇਸ ਚੀਜ਼ ਨੂੰ ਇੰਸ਼ੋਰ ਕਰੋ ਵੀ ਜਿਹੜਾ ਉੱਥੇ ਅਮਲਾ ਜਾਂਦਾ ਆ ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਮਲਾ ਨਾ ਕੀਤਾ ਜਾਵੇ, ਤੇ ਜੇ ਇੱਦਾਂ ਦੀ ਗੱਲ ਹੋਊਗੀ, ਜੇ ਸਰਕਾਰ ਵੱਲੋਂ ਸਹਿਯੋਗ ਨਹੀਂ ਮਿਲੂਗਾ ਤਾਂ ਅਸੀਂ ਇਹ ਪ੍ਰੋਜੈਕਟ ਜਿਹੜੇ ਨੇ ਉਹ ਟਰਮੀਨੇਟ ਕਰ ਲਵਾਂਗੇ ਪੰਜਾਬ ਦੇ ਵਿੱਚੋਂ। ਹੁਣ ਦੇਖੋ, ਇਹ ਬੜੀ ਵੱਡੀ ਗੱਲ ਸੀ ਉਦੋਂ ਆਪਣੇ ਆਪ ਦੇ ਵਿੱਚ, ਔਰ ਸਰਕਾਰ ਨੇ ਇਸ ਪੂਰੇ ਮਾਮਲੇ ਦੇ ਉੱਤੇ ਕੀਤਾ ਵੀ ਵੀ ਅਸੀਂ ਇਹਨੂੰ ਦੇਖਦੇ ਹਾਂ, ਔਰ ਉੱਥੇ ਮੌਕੇ ਤੇ ਜਿਹੜੇ ਲੋਕਾਂ ਨੇ ਉੱਥੇ ਕੋਈ ਮੈਨ ਹੈਂਡਲਿੰਗ ਕੀਤੀ ਸੀ ਉਹਨਾਂ ਤੇ ਐਫ ਆਈ ਆਰ ਵੀ ਜਿਹੜੀਆਂ ਆ ਉਹ ਦਰਜ ਕੀਤੀਆਂ ਗਈਆਂ ਸੀ।
ਜੀ
ਸੋ ਇਹ ਇਸੇ ਕਰਕੇ ਗੱਲ ਚੱਲ ਰਹੀ ਆ ਵੀ ਲੰਬੇ ਸਮੇਂ ਤੋਂ ਚਾਹੁੰਦੇ ਨੇ ਨੈਸ਼ਨਲ ਹਾਈਵੇ ਵਾਲੇ ਵੀ ਵੀ ਚੱਲੇ ਕੰਮ ਪੰਜਾਬ ਦੇ ਵਿੱਚ। ਦੇਖੋ, ਜਿਹੜੇ ਰੋਡ ਇਨਫਰਾਸਟ੍ਰਕਚਰ ਹੈ ਨਾ ਜੀ, ਪੰਜਾਬ ਨਾਲੋਂ ਕਿਤੇ ਬਿਹਤਰ ਦੂਜੀਆਂ ਸਟੇਟਾਂ ਦੇ ਵਿੱਚ ਇਸ ਟਾਈਮ ਹੋ ਚੁੱਕੇ ਨੇ।
ਬਿਲਕੁਲ ਜੀ, ਬਿਲਕੁਲ ਐਗਰੀਡ।
ਜਿੱਦਾਂ ਮੰਨ ਲਓ ਅਸੀਂ ਅਸੀਂ ਨਾ ਆਪਾਂ ਆਪਾਂ ਅੱਗੇ ਕਹਿੰਦੇ ਸੀਗੇ ਵੀ ਯੂਪੀ ਆ, ਬਿਹਾਰ ਹੈ, ਉੱਥੇ ਡਿਵੈਲਪਮੈਂਟ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਕਿਉਂਕਿ ਉੱਥੇ ਜਦੋਂ ਅਸੀਂ ਜਦੋਂ ਜਾਂਦੇ ਸੀ ਅੱਗੇ ਯੂਪੀ, ਤੁਸੀਂ ਜੇ ਦੇਖੀ ਹੋਵੇ ਪੁਰਾਣੀ ਯੂਪੀ ਸਿੰਗਲ ਰੋਡ ਹੁੰਦਾ ਸੀ। ਮੰਨ ਲਓ ਹਰਿਦੁਆਰ ਨੂੰ ਜ਼ਿਆਦਾ ਪੰਜਾਬ ਵਾਲਿਆਂ ਦਾ ਆਉਣਾ ਜਾਣਾ ਰਹਿੰਦਾ ਸੀ ਵੀ ਕੋਈ ਮਰਗ ਹੋ ਗਈ ਤੇ ਹਰਿਦੁਆਰ ਜਾਣਾ ਹੈ ਨਾ ਜੀ। ਔਰ ਹਰਿਦੁਆਰ ਜਦੋਂ ਜਾਈਦਾ ਸੀਗਾ ਤੇ ਸਿੰਗਲ ਰੋਡ ਤੋਂ ਜਾਣਾ ਪੈਂਦਾ ਸੀਗਾ। ਇਸ ਟਾਈਮ ਤੇ ਤੁਸੀਂ ਯੂਪੀ ਦੇ ਵਿੱਚ ਜਾ ਕੇ ਦੇਖੋ ਤੇ ਯੂਪੀ ਦੇ ਵਿੱਚ ਜਿਹੜਾ ਰੋਡ ਇਨਫਰਾਸਟ੍ਰਕਚਰ ਆ ਉਹ ਬਹੁਤ ਬਹੁਤ ਕਮਾਲ ਹੋਈ ਪਈ ਹੈ। ਔਰ ਇਹ ਉਹ ਸਿਰਫ National Highway Authority of India ਦੇ ਰੋਡ ਨਹੀਂ ਹੈਗੇ, ਜਿੱਦਾਂ ਉੱਥੇ ਜਿੰਦਲ ਦਾ ਪ੍ਰੋਜੈਕਟ ਹੈ ਯਮੁਨਾ ਐਕਸਪ੍ਰੈਸਵੇ, ਬੜਾ ਵੱਡਾ ਉਹ ਐਕਸਪ੍ਰੈਸਵੇ ਉਹਨੇ ਬਣਾਇਆ ਹੋਇਆ ਹੈ ਜਿਹੜਾ ਨੋਇਡਾ ਤੋਂ ਲੈ ਕੇ ਔਰ ਆਗਰੇ ਤੱਕ ਜਾਂਦਾ ਹੈ ਜੀ।
ਜੀ।
ਫਿਰ ਉੱਥੇ ਆਗਰਾ ਲਖਨਊ ਐਕਸਪ੍ਰੈਸਵੇ ਆ, ਉਹ ਉਪੇਦਾ ਦੇ ਕੋਲ ਆ, ਯੂਪੀਆਈ ਈ ਦੇ ਈ ਡੀ ਏ ਹੈ ਨਾ ਉਪੇਦਾ, ਉਹਨਾਂ ਦਾ ਉਹ ਪ੍ਰਾਈਵੇਟ ਐਕਸਪ੍ਰੈਸਵੇ ਹੈ, ਉਹ ਚੱਲਦਾ ਹੈ ਔਰ ਵਧੀਆ ਰੋਡ ਉਹ ਇਨਫਰਾਸਟ੍ਰਕਚਰ ਜਿਹੜਾ ਆ ਉੱਥੇ ਸੈਟਲ ਹੋਇਆ ਆ।
ਹੂੰ
ਔਰ ਫਿਰ ਇਸੇ ਤਰ੍ਹਾਂ ਮੀਨਸ ਉਹਨਾਂ ਨੇ ਪੂਰਵਾਂਚਲ ਐਕਸਪ੍ਰੈਸਵੇ ਆ, ਉਹਨਾਂ ਦੇ ਹੋਰ ਕਈ ਇੱਦਾਂ ਦੇ ਐਕਸਪ੍ਰੈਸਵੇ ਆ ਜਿਹੜੇ ਕਾਫੀ ਵੱਡੇ ਲੈਵਲ ਦੇ ਉੱਤੇ ਸੈੱਟ ਕੀਤੇ ਨੇ। ਔਰ ਫਿਰ ਦੇਖੋ, ਜੇ ਤੁਸੀਂ ਰੇਲ ਲਾਈਨ ਦੀ ਗੱਲ ਕਰੀਏ ਤੇ ਯੂਪੀ ਦੇ ਵਿੱਚ ਜਿਹੜਾ
ਜੀ
ਆਪਣਾ ਫਰੇਟ ਕੋਰੀਡੋਰ ਹੈ, ਉਹ ਯੂਪੀ ਪੂਰੀ ਨੂੰ ਮੁਕੰਮਲ ਕਰ ਗਿਆ।
ਅੱਛਾ ਜੀ। ਅੱਛਾ ਜੀ, ਜਿਹੜਾ ਰੇਲਵੇ ਦਾ।
ਜਿਹੜਾ ਐਕਸਕਲੂਸਿਵ ਐਕਸਕਲੂਸਿਵ ਫਰੇਟ ਕੋਰੀਡੋਰ ਹੈ, ਉਹ ਯੂਪੀ ਦੇ ਵਿੱਚ ਡਬਲ ਲਾਈਨ ਮੁਕੰਮਲ ਕਰ ਗਏ ਨੇ ਉਹਦੀ, ਹਨਾ ਜੀ।
ਜੀ। ਵਾਹ ਜੀ ਵਾਹ।
ਹੁਣ ਫਰੇਟ ਕੋਰੀਡੋਰ ਯਾਨੀ ਜੇ ਯੂਪੀ, ਅੱਛਾ ਹੁਣ ਦੇਖੋ ਮਹਾਕੁੰਭ ਪ੍ਰਯਾਗਰਾਜ ਚੱਲ ਰਿਹਾ, ਇਹ ਗੱਲਾਂ ਇਹ ਗੱਲਾਂ ਸਿਰਫ ਇਸ ਕਰਕੇ ਆਪਾਂ ਕਰ ਰਹੇ ਹਾਂ, ਇਹਦਾ ਇਹਦਾ ਕੋਈ ਇਨਫਰਾਸਟ੍ਰਕਚਰ ਦੀ ਜਦੋਂ ਗੱਲ ਚੱਲਦੀ ਹੈ, ਜਦੋਂ ਇਕਨੋਮੀ ਦੀ ਗੱਲ ਚੱਲਦੀ ਹੈ, ਤੇ ਚੀਜ਼ਾਂ ਕਿਵੇਂ ਅਸਰ ਕਰਦੀਆਂ ਨੇ ਇੱਕ ਸਟੇਟ ਦੇ ਉੱਤੇ।
ਜੀ।
ਹੁਣ ਪ੍ਰਯਾਗਰਾਜ ਜੇ ਮਹਾਕੁੰਭ ਚੱਲ ਰਿਹਾ ਆ, ਉੱਥੇ ਯੂਪੀ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਵੀ ਸਾਨੂੰ ਇਸ ਮਹਾਕੁੰਭ ਦੇ ਪੂਰੇ ਆਯੋਜਨ ਦੇ ਵਿੱਚੋਂ ਤਿੰਨ ਲੱਖ ਕਰੋੜ ਰੁਪਏ ਦਾ ਜਿਹੜਾ ਬੈਨੀਫਿਟ ਜਿਹੜਾ ਆ ਉਹ ਦਿਖਦਾ ਪਿਆ। ਹੁਣ ਤਿੰਨ ਲੱਖ ਕਰੋੜ ਰੁਪਈਆ ਕਿੱਦਾਂ ਉਹ ਕੈਲਕੂਲੇਸ਼ਨ ਕਰ ਰਹੇ ਨੇ?
ਹੂੰ।
ਉਹ ਕੈਲਕੂਲੇਸ਼ਨ ਕਰ ਰਹੇ ਨੇ ਵੀ ਸਾਡੇ ਕੋਲ ਇੱਥੇ ਮੰਨ ਲਓ ਲੋਕ ਆ ਰਹੇ ਨੇ, ਗੱਡੀਆਂ ਦੇ ਵਿੱਚ ਆ ਰਹੇ ਨੇ, ਉਹ ਗੱਡੀਆਂ ਦਾ ਫਿਊਲ ਲੱਗੂਗਾ, ਫਿਊਲ ਸਟੇਟ ਦੇ ਵਿੱਚੋਂ ਭਰਾਇਆ ਜਾਊਗਾ, ਉਹਦੇ ਟੈਕਸ ਦੇ ਰੂਪ 'ਚ ਜਿਹੜਾ ਪੈਸਾ ਆਊਗਾ ਸਾਨੂੰ ਆਊਗਾ।
ਬਿਲਕੁਲ।
ਲੋਕ ਸਾਡੇ ਕੋਲ ਟ੍ਰੇਨਾਂ ਰਾਹੀਂ ਆ ਰਹੇ ਨੇ, ਟਿਕਟ ਲੈ ਰਹੇ ਨੇ, ਟਿਕਟ ਦਾ ਜਿਹੜਾ ਸਟੇਟ ਦਾ ਜੀ ਐਸ ਟੀ ਆ ਉਹ ਯੂਪੀ ਨੂੰ ਜਾਊਗਾ। ਫਿਰ ਇੰਨੇ ਲੋਕ ਆ ਰਹੇ ਨੇ, ਉਹਨਾਂ ਦੇ ਲਈ ਪਬਲਿਕ ਟਰਾਂਸਪੋਰਟ ਲੱਗਣੀ ਆ, ਰਿਕਸ਼ੇ ਲੱਗਣੇ ਨੇ, ਉਹਨਾਂ ਲਈ ਟੈਕਸੀਆਂ ਲੱਗਣੀਆਂ ਨੇ, ਖਾਣ ਪੀਣ ਦਾ ਸਮਾਨ ਆਉਣਾ ਆ, ਜਿੱਦਾਂ ਵੀ ਜੋ ਵੀ ਆਣਾ ਉਹ ਸਾਰਾ ਸਾਰਾ ਰੋਡ ਇਨਫਰਾਸਟ੍ਰਕਚਰ ਤੋਂ ਆਉਣਾ।
ਬਿਲਕੁਲ ਜੀ, ਜਿਹੜਾ ਵੀ ਬੰਦਾ ਆਏਗਾ ਉਹ ਦਸ ਵੀਹ ਹਜ਼ਾਰ। ਬਿਲਕੁਲ ਜੀ, ਬਿਲ ਡੈਫੀਨਿਟਲੀ, ਕਿਉਂਕਿ ਜਿਹੜਾ ਵੀ ਬੰਦਾ ਆਏਗਾ ਉਹ ਪੰਜ ਸੱਤ ਦਸ ਵੀਹ ਹਜ਼ਾਰ ਯੂਪੀ ਦੀ ਇਕਨੋਮੀ 'ਚ ਸਪੈਂਡ ਕਰਕੇ ਜਾਏਗਾ ਨਾ ਜੀ।
ਬਿਲਕੁਲ।
ਬਿਲਕੁਲ ਜੀ।
ਮੰਨ ਲਓ ਸੱਠ ਕਰੋੜ ਸੱਠ ਕਰੋੜ ਦਾ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ, ਅਸੀਂ ਮੰਨ ਲੈਂਦੇ ਵੀ ਚਲੋ ਜੀ ਜਿੱਦਾਂ ਆਪੋਜੀਸ਼ਨ ਕਹਿ ਰਹੀ ਹੈ ਫੇਕ ਨੰਬਰ ਦਿਖਾਏ ਜਾ ਰਹੇ ਨੇ, ਜੇ ਸੱਠ ਕਰੋੜ ਦਾ ਦਾਅਵਾ ਕਰ ਰਹੇ ਆ ਤੁਸੀਂ ਤੀਹ ਕਰੋੜ ਲਾ ਲਓ, ਅੱਧੇ ਲਾ ਲਓ,
ਜੀ। ਜੀ।
ਸੌ ਸੌ ਰੁਪਈਆ ਪਰ ਹੈੱਡ ਦੀ ਐਵਰੇਜ ਲਾ ਲਓ ਮਿਨੀਮਮ, ਹੁੰਦੀ ਨਹੀਂ ਅੱਜ ਦੀ ਤਰੀਕ 'ਚ ਸੌ ਰੁਪਈਆ,
ਨਹੀਂ ਜੀ, ਸੌ ਰੁਪਈਆ ਤਾਂ ਕੁਛ ਵੀ ਨਹੀਂ, ਇਹ ਤਾਂ ਆਪਾਂ ਮਤਲਬ ਮੈਂ ਕਹਿੰਦਾ ਕਮ ਸੇ ਕਮ ਹਜ਼ਾਰ ਤੋਂ ਥੱਲੇ ਪੋਸੀਬਿਲਿਟੀ ਹੈ ਨਹੀਂ।
ਹਨਾ ਜੀ।
ਬਿਲਕੁਲ ਜੀ।
ਤੁਸੀਂ ਤੁਸੀਂ ਆਪਾਂ ਜੇ ਸੌ ਦੇ ਹਿਸਾਬ ਨਾਲ ਵੀ ਲਾਈਏ ਤਾਂ ਤੁਸੀਂ ਗੁਣਾ ਕਰ ਲਓ ਜੀ ਤੀਹ ਕਰੋੜ ਨੂੰ, ਤੇ ਕਹਾਣੀ ਕਿੱਥੇ ਜਾਂਦੀ ਆ।
ਬਿਲਕੁਲ ਜੀ। ਬਿਲਕੁਲ
ਫਿਰ ਸਾਨੂੰ ਸਾਨੂੰ ਪੰਜਾਬ ਵਾਲਿਆਂ ਨੂੰ ਬੈਨੀਫਿਟ, ਸਾਨੂੰ ਪੰਜਾਬ ਵਾਲਿਆਂ ਨੂੰ ਇੱਕ ਹੋਰ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਜੀ, ਕਿਸਾਨੀ ਲਈ ਬੈਨੀਫਿਟ ਕੀ ਆ? ਹਾਲ ਦੀ ਘੜੀ ਕਿਸਾਨੀ ਜਿਹੜੀ ਸਾਡੀ ਪੰਜਾਬ ਦੀ ਆ, ਸਾਡੀ ਜਿਹੜੀ ਫਸਲ ਹੈ ਇਸ ਟਾਈਮ ਗੁਜਰਾਤ ਜਾਂਦੀ ਹੈ, ਗੁਜਰਾਤ ਤੋਂ ਜਾ ਕੇ ਪਾਕਿਸਤਾਨ ਜਾਂ ਹੋਰ ਪਾਸਿਆਂ ਨੂੰ ਜਾਂਦੀ ਹੈ ਜੀ।
ਜੀ। ਬਿਲਕੁਲ।
ਜਦੋਂ ਸਾਡੇ ਇੱਥੋਂ ਰਾਸਤੇ ਚੱਲੂਗੇ, ਸਾਡਾ ਇੱਥੋਂ ਕੋਰੀਡੋਰ ਹੋਊਗਾ ਜਾਂ ਸਾਡਾ ਇੱਥੋਂ ਰੋਡ ਇਨਫਰਾਸਟ੍ਰਕਚਰ ਵਧੀਆ ਹੋਊਗਾ, ਤੇ ਸਾਡੇ ਇੱਥੋਂ ਸਾਡੀ ਫਸਲ ਸਾਡੀ ਸਿੱਧੀ ਪਾਕਿਸਤਾਨ ਜਾਊਗੀ ਜਾਂ ਦੂਜੇ ਦੇਸ਼ਾਂ ਨੂੰ ਜਾਊਗੀ ਜਿੱਥੋਂ ਜਿੱਥੋਂ ਰੂਟ ਬਣਨਾ ਹੈ।
ਬਿਲ- ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ, ਜਿੱਥੋਂ ਇਹ ਮੇਨ ਰੂਟ ਬਣ ਰਿਹਾ।
ਤੇ ਉਹ ਉਹ ਚੀਜ਼ ਹਾਂਜੀ, ਉਹ ਚੀਜ਼ ਦਾ ਬੈਨੀਫਿਟ ਤਾਂ ਸਟੇਟ ਨੂੰ ਆਉਣਾ ਵਾ। ਹੁਣ ਤਿੰਨ ਤਿੰਨ ਪ੍ਰੋਜੈਕਟ ਜਿਹੜੇ ਨੇ ਨਾ ਜੀ, ਇੱਥੋਂ ਟਰਮੀਨੇਟ ਕਰਤੇ ਗਏ ਨੇ ਆਲਰੇਡੀ।
ਬ- ਜੀ। ਅੱਛਾ ਜੀ।
ਉਹਦੀ ਉਹਦੀ ਟੋਟਲ ਲੈਂਥ ਜਿਹੜੀ ਹੈ ਨਾ ਜੀ ਇੱਕ ਸੌ ਚਾਰ ਕਿਲੋਮੀਟਰ ਦੀ ਸੀਗੀ ਔਰ ਬੱਤੀ ਸੌ ਤਰੇਹਠ ਕਰੋੜ ਰੁਪਏ ਦੇ ਉਹ ਪ੍ਰੋਜੈਕਟ ਸੀਗੇ ਤਿੰਨ, ਜਿਹੜੇ ਜਿਹੜੇ ਫਿਲਹਾਲ ਟਰਮੀਨੇਟ ਕਰਤੇ ਗਏ ਨੇ। ਔਰ ਜਿਹੜੇ ਜਿਹੜੇ ਪ੍ਰੋਜੈਕਟਾਂ ਦਾ ਫਿਲਹਾਲ ਰੇੜਕਾ ਚੱਲਦਾ ਪਿਆ ਵਾ, ਦੇਖੋ ਇੱਕ ਲੈਟਰ ਆਫ ਅਵਾਰਡ ਹੁੰਦਾ ਆ, ਲੈਟਰ ਆਫ ਅਵਾਰਡ ਅਵਾਰਡ ਆਪਾਂ ਐਕੁਜੀਸ਼ਨ ਦੇ ਵਿੱਚ ਲੈਟਰ ਆਫ ਅਵਾਰਡ ਜਿਹੜਾ ਆ ਉਹ ਵਰਡ ਯੂਜ਼ ਕੀਤਾ ਜਾਂਦਾ, ਜਿਹਨੂੰ ਨੋਟੀਫਿਕੇਸ਼ਨ ਕਹਿ ਦਈਏ ਸੌਖੀ ਭਾਸ਼ਾ ਦੇ ਵਿੱਚ।
ਜੀ।
ਹੁਣ ਹੁਣ ਜਿਹੜਾ ਅੱਜ ਵੀ ਅੱਜ ਕੱਲ੍ਹ ਦੇ ਵਿੱਚ ਵੀ ਜਿਹੜਾ ਚੱਲਦਾ ਪਿਆ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਧਰਨੇ ਧੁਰਨੇ ਲੱਗੇ ਆ ਜਿਹੜੇ, ਹਨਾ ਜੀ, ਉੱਥੇ ਡਿਮਾਂਡ ਕੀ ਹੋ ਰਹੀ ਆ?
ਹਾਂਜੀ।
ਉੱਥੇ ਡਿਮਾਂਡ ਹੋ ਰਹੀ ਆ ਵੀ ਸਾਨੂੰ ਜਿਹੜਾ ਅੰਮ੍ਰਿਤਸਰ ਦੇ ਅਹ ਕਹਿ ਲਓ ਵੀ ਪੰਤਾਲੀ ਏਕੜ ਜ਼ਮੀਨ ਜਿਹੜੀ ਐਕਵਾਇਰ ਹੋਈ ਹੈ ਨਾ ਜੀ, ਮਾਨਾ ਵਾ ਮਾਨਾ ਵਾਲਾ ਕਲਾਂ ਔਰ ਰੱਖ ਮਾਨਾ ਵਾਲਾ ਪਿੰਡ, ਹਨਾ ਜੀ, ਉੱਥੇ ਇੱਕ ਇੱਕ ਪੁਆਇੰਟ ਅੱਠ ਕਰੋੜ ਦੇ ਹਿਸਾਬ ਨਾਲ ਪਰ ਏਕੜ ਦਾ ਜਿਹੜਾ ਮੁਆਵਜ਼ਾ ਤੈਅ ਕੀਤਾ ਗਿਆ, ਜਦਕਿ ਡਿਮਾਂਡ ਜਿਹੜੀ ਹੈ ਉਹ ਤਿੰਨ ਕਰੋੜ ਪਰ ਏਕੜ ਦੀ ਉਹ ਹੋ ਰਹੀ ਹੈ। ਸੇਮ ਕਪੂਰਥਲੇ ਦੇ ਵਿੱਚ ਜਥੇਬੰਦੀਆਂ ਦੇ ਵੱਲੋਂ ਡਿਮਾਂਡ ਜਿਹੜੀ ਆ ਵੀ ਸਤਾਰਾਂ ਲੱਖ ਦਿੱਤਾ ਜਾ ਰਿਹਾ, ਚੌਂਹਠ ਲੱਖ ਦੀ ਡਿਮਾਂਡ ਆ ਪਰ ਏਕੜ ਦੇ ਹਿਸਾਬ ਦੇ ਨਾਲ। ਹੁਣ ਤਰਨ ਤਾਰਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੀ ਜੇ ਆਪਾਂ ਗੱਲ ਕਰੀਏ, ਪ੍ਰੋਜੈਕਟ ਦੀ ਲੈਂਥ ਜਿਹੜੀ ਆ ਨਾ ਜੀ ਉਹ ਤੀਹ ਕਿਲੋਮੀਟਰ ਦੀ ਆ, ਤੀਹ ਸਾਢੇ ਤੀਹ ਪੁਆਇੰਟ ਪੰਜ ਕਿਲੋਮੀਟਰ ਦੀ, ਔਰ ਉਹਦੀ ਕੋਸਟ ਜਿਹੜੀ ਆ ਇੱਕੀ ਸੌ ਨੱਬੇ ਪੁਆਇੰਟ ਅਠਾਹਠ ਕਰੋੜ ਦੀ ਆ। ਬਾਰਾਂ ਮਈ ਦੋ ਹਜ਼ਾਰ ਇੱਕੀ ਤੋਂ ਲੈਟਰ ਆਫ ਅਵਾਰਡ ਹੋਈ ਆ, ਪਰ ਕੰਮ ਨਹੀਂ ਇਹਦਾ ਸ਼ੁਰੂ ਹੋਇਆ ਹਜੇ ਤੱਕ।
ਵਾਹ ਜੀ ਵਾਹ।
ਔਰ ਇਹ ਇਹ ਦਿੱਲੀ ਕਟਰਾ ਔਰ ਅੰਮ੍ਰਿਤਸਰ ਐਕਸਪ੍ਰੈਸਵੇ ਦੀ ਆਪਾਂ ਗੱਲ ਕਰ ਰਹੇ ਹਾਂ। same for ਲੁਧਿਆਣਾ ਬਠਿੰਡਾ ਆ ਪੈਕੇਜ ਟੂ ਦੇ ਵਿੱਚ।
Think about it ਕਿ ਕਿੰਨਾ ਵੱਡਾ ਪ੍ਰੋਜੈਕਟ ਹੈ, ਕਿੰਨਾ ਵੱਡਾ ਪ੍ਰੋਜੈਕਟ ਹੈ, ਕਿੰਨੀ ਵੱਡੀ ਲਿੰਕਿੰਗ ਹੋਣੀ ਆ ਔਰ ਇਹ ਕਿੰਨੀ ਮਤਲਬ।
ਮੈਂ ਹਜੇ ਸਰ ਇਹ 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 ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਦੱਸੀ ਆ ਤੁਹਾਨੂੰ ਇੱਕੀ ਸੌ ਨੱਬੇ ਪੁਆਇੰਟ ਅਠਾਹਠ ਕਰੋੜ ਦੀ।
ਹਾਂਜੀ।
ਉਸ ਤੋਂ ਇਲਾਵਾ ਜਿਹੜਾ ਲੁਧਿਆਣਾ ਬਠਿੰਡੇ ਦਾ ਪੈਕੇਜ ਟੂ ਆ, ਉਹਦੇ ਵਿੱਚ ਪੰਦਰਾਂ ਸੌ ਪਚਵੰਜਾ ਕਰੋੜ ਦੀ ਆ। ਇਹ ਪੰਤਾਲੀ ਪੁਆਇੰਟ ਚੌਵੀ ਕਿਲੋਮੀਟਰ ਦਾ ਸਟ੍ਰੈਚ ਆ, ਜਿਹੜਾ ਹਜੇ ਤੱਕ ਸ਼ੁਰੂ ਨਹੀਂ ਹੋਇਆ, ਨੌ ਨਵੰਬਰ ਦੋ ਹਜ਼ਾਰ ਇੱਕੀ ਦਾ। ਸੇਮ ਲੁਧਿਆਣਾ ਰੂਪਨਗਰ ਆ ਜੀ, ਇਸੇ ਪ੍ਰੋਜੈਕਟ ਦਾ ਦਸੰਬਰ ਚੌਦਾਂ ਵੀਹ ਸੌ ਇੱਕੀ ਦਾ, ਉਹ ਸੈਂਤੀ ਪੁਆਇੰਟ ਸੱਤ ਕਿਲੋਮੀਟਰ ਲੰਬਾ ਹੈ ਜੀ ਉਹ ਸਟ੍ਰੈਚ, ਔਰ ਤੇਰਾਂ ਸੌ ਅਠਾਹਠ ਪੁਆਇੰਟ ਇਕਾਨਵੇਂ ਕਰੋੜ ਦਾ ਇਹ ਸਟ੍ਰੈਚ ਆ।
ਹੂੰ। ਸਰ, ਕਿਸ ਤਰੀਕੇ ਨਾਲ ਪ੍ਰਮੋਦ ਜੀ, ਇਦਾਂ ਨਹੀਂ ਲੱਗਦਾ ਕਿ ਜਿਹੜੇ ਸਾਡੇ ਆਪਣੇ ਜਾਣੇ ਅਣਜਾਣੇ ਦੇ ਵਿੱਚ ਜਿਹੜੇ ਕਿਸਾਨ ਆ, ਉਹ ਪੰਜਾਬ ਸਟੇਟ ਦਾ, ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰੀ ਜਾ ਰਹੇ ਨੇ, ਚਾਹੇ ਜਾਣੇ ਅਣਜਾਣੇ ਦੇ ਵਿੱਚ ਹੀ ਕਰੀ ਜਾ ਰਹੇ ਨੇ?
ਹੁਣ ਆਪਾਂ ਆਪਾਂ ਇੱਦਾਂ ਵੀ ਜੇ ਆਪਾਂ ਕਹੀਏ ਤਾਂ ਉਹ ਸ਼ਾਇਦ ਜ਼ਿਆਦਾ ਹੋ ਸਕਦਾ ਹੈ ਵੀ ਕੌੜੀ ਗੱਲ, ਪਰ ਉਹਨੂੰ ਇੱਦਾਂ ਵੀ ਦੇਖਿਆ ਜਾ ਸਕਦਾ ਵੀ ਜੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੈ ਕੇ ਗੱਲ ਹੋ ਰਹੀ ਹੈ ਵੀ ਮੁਆਵਜ਼ਾ ਘੱਟ ਹੈ, ਤਾਂ ਸਰਕਾਰ ਨੂੰ ਵੀ ਉਹਦੀ ਸੈਟਲਮੈਂਟ ਛੇਤੀ ਤੋਂ ਛੇਤੀ ਕਰ ਲੈਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ
ਬਾਰਗੇਨਿੰਗ ਆਪਾਂ ਕਰਦੇ ਆ ਨਾ, ਨੈਗੋਸ਼ੀਏਟ ਕਰਦੇ ਆ ਨਾ ਜੀ। ਹੁਣ ਜਿੱਦਾਂ ਤੁਸੀਂ ਪਹਿਲਾਂ ਗੱਲ ਤੋਰੀ ਆ ਵੀ ਕਿ ਮੋਦੀ ਸਰਕਾਰ ਦੇ ਵੱਲੋਂ ਕਿਹਾ ਗਿਆ ਵੀ ਜੋ ਮੰਗਦੇ ਆ, ਜਿੱਦਾਂ ਮੰਗਦੇ ਆ, ਦੇ ਕੇ ਪਾਸੇ ਕਰੋ।
ਬਿਲਕੁਲ ਜੀ,
ਇਹ ਗੱਲ ਆਫ the record ਸਾਹਮਣੇ ਆਈ ਹੋਈ ਆ ਵੀ ਨਿਬੇੜੋ ਮਸਲੇ ਨੂੰ, ਨਿਬੇੜ ਕੇ ਇਹਨੂੰ ਕੰਮ ਨੂੰ ਸ਼ੁਰੂ ਕਰਾਓ, ਹਨਾ।
ਬਿਲਕੁਲ।
ਸਰਕਾਰ ਤੱਕ ਇੰਟਰਸਟ ਲੈ ਰਹੀ ਹੈ, ਪਰ ਹੁਣ ਇੰਟਰਸਟ ਜਿਨ੍ਹਾਂ ਨੇ ਇੰਟਰਸਟ ਨੂੰ ਫੁੱਲਫਿਲ ਕਰਨਾ ਆ, ਉਹਨਾਂ ਨਾਲ ਗੱਲ ਸਿਰੇ ਚੜ੍ਹਦੀ ਪਈ ਕਿ ਨਹੀਂ ਚੜ੍ਹਦੀ ਪਈ, ਉਹ ਗੱਲ ਨਹੀਂ।
ਹੂੰ
ਕਿਸਾਨ ਜਥੇਬੰਦੀਆਂ ਦੇ ਨਾਲ ਵੀ ਕੋਈ ਕੁਛ ਆਗੂਆਂ ਨਾਲ ਜਦੋਂ ਗੱਲ ਹੁੰਦੀ ਰਹਿੰਦੀ ਆ ਲਗਾਤਾਰ ਇਹਨਾਂ ਇਸ਼ੂਜ਼ ਦੇ ਉੱਤੇ, ਤੇ ਉਹ ਵੀ ਇਹੀ ਕਹਿੰਦੇ ਨੇ ਅਸੀਂ ਡਿਵੈਲਪਮੈਂਟ ਦਾ ਤਾਂ ਵਿਰੋਧ ਹੀ ਨਹੀਂ ਕਰ ਰਹੇ, ਡਿਵੈਲਪਮੈਂਟ ਤਾਂ ਹੋਣੀ ਚਾਹੀਦੀ ਆ, ਸਾਨੂੰ ਤਾਂ ਇਸ ਚੀਜ਼ ਦਾ ਫਾਇਦਾ ਆ, ਪਰ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਜੇ ਸਾਨੂੰ ਮੁਆਵਜ਼ਾ ਘੱਟ ਦਊਗੇ ਤਾਂ ਅਸੀਂ ਉਹ ਟੋਲਰੇਟ ਨਹੀਂ ਕਰਨਾ।
ਬਿਲਕੁਲ ਜੀ ਜੀ ਬਿਲਕੁਲ ਜੀ,
ਅੱਛਾ, ਮੈਂ ਤੁਹਾਨੂੰ ਦੱਸਦਾ ਵੀ ਮੇਰਾ ਨਿੱਜੀ ਤੌਰ ਤੇ ਜਾਣਾ ਹੋਇਆ ਇਸ ਐਕਸਪ੍ਰੈਸ ਵੇ ਦੇ ਉੱਤੇ। ਜਿੱਦਾਂ ਹੁਣ ਮੰਨ ਲਓ ਅਸੀਂ ਦਿੱਲੀ ਜਾਣਾ ਹੋਵੇ, ਦਿੱਲੀ ਜਾਣਾ ਹੋਵੇ ਤੇ ਅੱਜ ਕੱਲ੍ਹ ਵਾਇਆ ਅ ਜ਼ੀਰਕਪੁਰ ਜਾਂ ਹੋਰ ਇਹਨਾਂ ਰਸਤਿਆਂ ਤੋਂ ਘੁੰਮ ਕੇ ਜਾਣਾ ਪੈਂਦਾ, ਕਿਉਂਕਿ ਸ਼ੰਭੂ ਤੋਂ ਅੱਗੇ ਜਿਹੜਾ ਆ ਉਹ ਫਿਲਹਾਲ ਬੰਦ ਚੱਲ ਰਿਹਾ ਆ।
ਬਿਲਕੁਲ ਜੀ
ਤੇ ਦਿੱਲੀ ਜਾਣ ਦੇ ਲਈ ਇੱਕ ਦਿਨ ਮੈਂ ਰੂਟ ਲਿਆ ਇੱਧਰੋਂ ਜੀ, ਲੁਧਿਆਣੇ ਤੋਂ ਮਲੇਰਕੋਟਲਾ, ਸੰਗਰੂਰ, ਖਨੌਰੀ ਹੁੰਦੇ ਹੋਏ।
ਜੀ।
ਖਨੌਰੀ ਤੋਂ ਜਾ ਕੇ ਜਦੋਂ ਤੁਸੀਂ ਕੈਥਲ ਰੋਡ ਤੇ ਪੈਂਦੇ ਆ ਤਾਂ ਅੱਗੇ ਜਾ ਕੇ ਅੰਮ੍ਰਿਤਸਰ, ਜਿਹੜਾ ਦਿੱਲੀ ਕਟਰਾ ਅੰਮ੍ਰਿਤਸਰ ਐਕਸਪ੍ਰੈਸ ਵੇ ਆ, ਉਹ ਚਾਲੂ ਆ ਸਾਰਾ ਹਰਿਆਣੇ ਦੇ ਵਿੱਚੋਂ, ਜਿੱਥੋਂ ਹਰਿਆਣਾ ਸਟਾਰਟ ਹੁੰਦਾ ਉੱਥੋਂ ਚਾਲੂ ਆ ਪ੍ਰੋਪਰ ਵਿਦ ਟੋਲ,
ਅੱਛਾ ਜੀ, ਉਧਰ ਉੱਥੋਂ ਚੱਲ ਵੀ ਪਿਆ ਉਹ। ਅੱਛਾ ਜੀ,
ਔਰ ਟੌਪ ਦਾ ਰੋਡ, ਇੱਕ ਸੌ ਵੀਹ ਕਿਲੋਮੀਟਰ ਦੀ ਸਪੀਡ ਲਿਮਟ ਉਹਦੀ, ਔਰ ਜਾ ਕੇ ਵੈਸਟਰਨ ਪੈਰੀਫੇਰੀ ਨੂੰ ਲੱਗਦਾ।
ਓਕੇ ਜੀ, ਅੱਛਾ ਜੀ,
ਹੁਣ ਹਰਿਆਣੇ ਵਾਲਾ ਪਾਰਟ ਚਾਲੂ ਹੋ ਗਿਆ।
ਬਿਲਕੁਲ ਜੀ
ਜਿੰਨੀ ਜਿੰਨੇ ਵੱਡੇ ਟਰੱਕ ਨੇ, ਜਿੰਨੇ ਟਰਾਂਸਪੋਰਟ ਦੇ ਨਾਲ ਜੁੜੇ ਹੋਏ ਟਰੱਕ ਨੇ, ਉਹ ਉਹੀ ਰੂਟ ਲੈ ਰਹੇ ਨੇ ਇਸ ਟਾਈਮ।
ਜੀ। ਓਕੇ ਜੀ, ਇੱਕ ਤਾਂ ਸ਼ਾਰਟਕਟ ਹੈ, ਦੂਜਾ ਪੱਧਰਾ ਬਹੁਤ ਹੈ।
ਅੱਛਾ, ਉਹਦਾ ਸ਼ਾਰਟ ਸ਼ਾਰਟਕਟ ਖਾਲੀ। ਅੱਛਾ, ਉਹਦਾ ਹੁਣ ਦੇਖੋ, ਜਦੋਂ ਲੁਧਿਆਣਾ ਤੁਰ ਪਈ ਗੱਡੀ, ਜੇ ਤਾਂ ਵਾਇਆ ਜ਼ੀਰਕਪੁਰ ਜਾਊਗੀ
ਹੂੰ ਤੇ
ਤੇ ਰਾਜਪੁਰੇ ਵਾਲਾ ਟੋਲ ਪਊਗਾ,
ਬਿਲਕੁਲ ਜੀ,
ਤੇ ਜੇ ਜਾਂਦੀ ਆ ਵਾਇਆ ਮਲੇਰਕੋਟਲਾ, ਸੰਗਰੂਰ, ਕੋਈ ਟੋਲ ਨਹੀਂ ਹੈਗਾ ਰਾਹ 'ਚ।
ਓਕੇ।
ਬਿਨਾਂ ਟੋਲ ਤੋਂ ਗੱਡੀ ਜਾਣੀ ਹੈ ਤੇ ਮੂਹਰੇ ਜਾ ਕੇ ਜਦੋਂ ਹਾਈਵੇ ਤੇ ਚੜ੍ਹਨੀ ਹੈ ਤਾਂ ਹਰਿਆਣਾ ਨੂੰ ਟੋਲ ਪੈਣਾ। ਉਹ ਹਰਿਆਣਾ ਲੈ ਗਿਆ,
ਉਹ ਪੈਸੇ ਹਰਿਆਣਾ ਲੈ ਗਿਆ, ਵਾਹ ਜੀ ਵਾਹ।
ਉਹ ਹਰਿਆਣਾ ਲੈ ਗਿਆ।
ਓਹੋ, ਸਹੀ ਗੱਲ ਹੈ।
ਅੱਛਾ, ਫਿਰ ਜਿੱਥੇ ਜਿੱਥੇ ਉਹਨਾਂ ਨੇ ਸਟਾਪੇਜ ਬਣਾਏ ਆ, ਉੱਥੇ ਫਿਊਲ ਸਟੇਸ਼ਨ ਆ, ਪੰਪ ਆ, ਟਰੱਕ ਰੋਕਣ ਲਈ ਟਰੱਕ ਲੇ ਬਾਈ ਆ।
ਬਿਜ਼ਨਸ ਦੀ ਗਰੋਥ ਆ। ਬਿਲਕੁਲ।
ਅੱਛਾ, ਜਿਹੜੇ ਹੁਣ ਅਸੀਂ ਯੂਪੀ ਦੀ ਗੱਲ ਕਰ ਰਹੇ ਆ, ਯੂਪੀ ਦੇ ਜਿੰਨੇ ਹਾਈਵੇ ਬਣੇ ਆ, ਉਹਨਾਂ ਨੇ ਹਰ ਸੌ ਕਿਲੋਮੀਟਰ ਦੇ ਉੱਤੇ ਰੁਕਣ ਦੇ ਲਈ ਉਹ ਬਣਾਏ ਆ, ਪੂਰੇ ਆਪਣੇ ਈਟਿੰਗ ਜੁਆਇੰਟਸ, ਉੱਥੇ ਲੋਕ, ਹਾਂ, ਉੱਥੇ ਉੱਥੇ ਲੋਕ ਰੁਕਦੇ ਨੇ, ਉਹ ਫੇਰ ਇਕੋਨਮੀ ਦੀ ਗੱਲ ਆ ਜਾਂਦੀ ਵੀ ਇਕੋਨਮੀ ਨਾਲ ਜੁੜਦੀ ਹੈ।
ਸਰਵਿਸ ਸੈਂਟਰ ਕਹਿ ਲਓ ਜਾਂ ਹਾਂਜੀ
ਸੋ ਸਾਨੂੰ ਇਹਨਾਂ ਇਹਨਾਂ ਹਾਈਵੇਜ਼ ਦਾ ਅਲਟੀਮੇਟਲੀ ਸਟੇਟ ਨੂੰ ਬੈਨੀਫਿਟ ਬਹੁਤ ਜ਼ਿਆਦਾ ਆ, ਵੱਡੇ ਲੈਵਲ ਤੇ ਆ।
ਬਿਲਕੁਲ ਜੀ,
ਅੱਛਾ, ਕਈ ਕਿਸਾਨ ਆਗੂਆਂ ਨਾਲ ਜਦੋਂ ਗੱਲ ਚੱਲਦੀ ਆ, ਉਹ ਕਹਿੰਦੇ ਵੀ ਜਿਹੜਾ ਜਿਹੜਾ ਬੁਲਟ ਟ੍ਰੇਨ ਦਾ ਜਿਹੜਾ ਟਰੈਕ ਪੈਣਾ ਪੰਜਾਬ ਦੇ ਵਿੱਚ, ਉਹਦੇ ਵਿੱਚ ਪਹਿਲਾਂ ਹੀ ਇਹ ਗੱਲ ਦਾ ਅਨਾਉਂਸਮੈਂਟ ਕੀਤੀ ਗਈ ਆ ਵੀ ਪੰਜ ਗੁਣਾ ਦੇਵਾਂਗੇ ਕਲੈਕਟਰ ਰੇਟ ਦਾ।
ਬਿਲਕੁਲ।
ਤੇ ਰੋਡ ਵਾਲੇ ਮਾਮਲੇ 'ਚ ਵੀ ਦੇ ਦੇਣ ਸਾਨੂੰ, ਫਿਰ ਫਿਰ ਦਿੱਕਤ ਕੀ ਆ?
ਬਿਲਕੁਲ ਜੀ,
ਅੱਛਾ, ਜਦੋਂ ਇਹੀ ਗੱਲ ਇਹੀ ਗੱਲ ਜਦੋਂ ਆਫ the record ਕਿਸੇ ਅਹ, ਕਹਿ ਲਓ ਵੀ ਸਰਕਾਰ ਦੇ ਬੰਦੇ ਨਾਲ ਕੀਤੀ ਜਾਂਦੀ ਹੈ, ਯਾਨੀ ਅਫਸਰਾਂ ਨਾਲ ਜਾਂ ਕਿਸੇ ਨੂੰ ਪੁੱਛਿਆ ਜਾਂਦਾ ਆ, ਤੇ ਉਹਨਾਂ ਦੀ ਬੜੀ ਕਲੀਅਰ ਹੁੰਦੀ ਆ ਵੀ ਜੋ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ ਲਿਖਿਆ ਆ, ਉਹਦੇ ਮੁਤਾਬਕ ਹੀ ਸਾਰੀਆਂ ਐਕੁਜੀਸ਼ਨਸ ਹੋਣੀਆਂ ਆ, ਉਹਦੇ ਮੁਤਾਬਕ ਹੀ ਸਾਰੇ ਮੁਆਵਜ਼ੇ ਮਿਲਣੇ ਆ।
ਬਿਲਕੁਲ ਜੀ, ਤਿੰਨ ਚਾਰ ਟਾਈਮ
ਮੂੰਹ ਜ਼ਬਾਨੀ ਜ਼ਬਾਨੀ ਕਲਾਮੀ ਕੁਛ ਨਹੀਂ ਹੋਣਾ। ਪੰਜ ਗੁਣਾ ਕੋਈ ਕਹਿੰਦਾ ਆ ਤਾਂ ਪਤਾ ਨਹੀਂ, ਅਦਰਵਾਈਜ਼ ਤਾਂ ਜਿਹੜੀ ਗੱਲ ਆ ਉਹ ਇਹੀ ਆ ਵੀ ਜੋ ਐਕਟ ਲਿਖਿਆ, ਐਕਟ ਦੇ ਮੁਤਾਬਕ ਹੋਣਾ, ਚਾਹੇ ਉਹ ਰੋਡ ਲਈ ਹੋ ਜਾਵੇ, ਚਾਹੇ ਉਹ ਰੇਲ ਪ੍ਰੋਜੈਕਟ ਲਈ ਹੋ ਜਾਵੇ ਕਿਸੇ।
ਚਾਹੇ ਬੁਲਟ ਟ੍ਰੇਨ ਲਈ ਹੋ ਜਾਵੇ।
ਹਾਂ, ਅੱਛਾ, ਹੁਣ ਗੱਲ ਇਹਦੀ ਫੇਰ ਇਹ ਜੁੜਦੀ ਆ ਵੀ ਜੇ ਇਹ ਰੋਡ ਚੱਲਦਾ ਆ, ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਕਿਹਨੂੰ ਹੋਣਾ?
ਬਿਲਕੁਲ ਹਾਂਜੀ।
ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਕਹਿੰਦੇ ਵੀ ਅਡਾਨੀਆਂ ਅੰਬਾਨੀਆਂ ਨੂੰ ਹੋਣਾ, ਕਿਉਂਕਿ ਉਹਨਾਂ ਦੇ ਟਰੱਕ ਜਾਣੇ ਪਾਕਿਸਤਾਨ ਨੂੰ।
ਲੈ ਦੱਸ ਹੈ ਸਰ, ਇਹੋ ਜਿਹੀ ਕੋਈ ਗੱਲ ਨਹੀਂ। ਸਮਾਨ ਤਾਂ ਪੰਜਾਬ ਦਾ ਜਾਂ ਭਾਰਤ ਤੋਂ ਲੈ ਕੇ ਜਾਣਗੇ, ਜੇ ਕੁਝ ਲੈ ਕੇ ਜਾਣਗੇ। ਜੇ ਖੇਤੀ ਪ੍ਰੋਡਕਟ ਜਾਊਗਾ ਤਾਂ ਉਹ ਪਬਲਿਕ ਦਾ ਜਾਊਗਾ, ਜੇ ਬਾਈ ਜੀ ਦੇ ਕੋਈ ਫੈਕਟਰੀ ਦਾ ਪ੍ਰੋਡਕਟ।
ਹਾਂ, ਸਾਨੂੰ ਨਿੱਜੀ ਤੌਰ ਤੇ ਪੰਜਾਬ ਨੂੰ ਬਹੁਤ ਨਿੱਜੀ ਨਿੱਜੀ ਤੌਰ ਤੇ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬੀਆਂ ਨੂੰ ਇਸ ਗੱਲ ਦਾ ਬੈਨੀਫਿਟ ਮਿਲਣਾ ਹੀ ਮਿਲਣਾ ਹੈ ਜੇ ਸਾਡੀ ਸਟੇਟ ਦੇ ਵਿੱਚੋਂ ਇਹ ਵੱਡੇ ਹਾਈਵੇ ਲੰਘੂਗੇ ਤਾਂ।
ਜੀ ਬਿਲਕੁਲ। ਦੇਖੋ ਜੀ, ਜਦੋਂ ਬਾਰਡਰ ਦੇ ਲਾਗੇ ਜਾ ਕੇ ਜਦੋਂ ਕਦੇ ਵੀ ਹੁੰਦਾ ਹੈ ਨਾ ਕੰਮ, ਤਾਂ ਬਾਰਡਰ ਦੇ ਲਾਗੇ ਵੱਡੇ ਵੱਡੇ ਗੋਦਾਮ ਬਣਨੇ ਨੇ, ਜਿਨ੍ਹਾਂ ਤੋਂ ਸਮਾਨ ਟਰਾਂਸਫਰ ਇੱਧਰ ਉੱਧਰ ਹੋਣਾ, ਤੇ ਉਸ ਸਮੇਂ ਉਮੀਦ ਹੈ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੂੰ ਇੰਪਲੋਇਮੈਂਟ ਵੀ ਮਿਲੂਗੀ।
ਹਾਂਜੀ ਹਾਂਜੀ, ਬਿਲਕੁਲ,
ਔਰ ਬਿਲਕੁਲ ਜੀ
ਸਭ ਕੁਝ ਮਿਲਣਾ। ਅੱਛਾ ਅਸੀਂ ਅੱਛਾ ਅਸੀਂ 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 ਇਸ ਗੱਲ ਨੂੰ ਮੰਨ ਲਓ ਦੋ, ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਪਹਿਲਾ ਪਹਿਲੂ ਆ ਵੀ ਅਡਾਨੀਆਂ ਅੰਬਾਨੀਆਂ ਦਾ ਸਮਾਨ ਜਾਣਾ ਜੀ, ਵੀ ਸਾਨੂੰ ਤਾਂ ਪੰਜਾਬ ਵਾਲਿਆਂ ਨੂੰ ਤਾਂ ਇਹਦਾ ਨੁਕਸਾਨ ਆ।
ਜੀ
ਮੰਨ ਲਈ ਗੱਲ, ਆਪਾਂ ਆਪਾਂ ਇਹਨੂੰ ਜੇ ਪੋਜ਼ਿਟਿਵਲੀ ਸੋਚ ਲਈਏ ਵੀ ਹਜੇ ਤਾਂ ਹਜੇ ਤਾਂ ਪਾਕਿਸਤਾਨ ਨਾਲ ਸਾਡਾ ਵਪਾਰ ਚੱਲਦਾ ਹੀ ਨਹੀਂ ਪਿਆ, ਹੋ ਸਕਦਾ ਅਡਾਨੀਆਂ ਅੰਬਾਨੀਆਂ ਕਰਕੇ ਚੱਲ ਪਵੇ। ਏਦਾਂ ਹੀ ਸੋਚ ਲਓ, ਸਾਡਾ ਤਾਂ ਭਲਾ ਨਾਲ ਹੋਣਾ ਹੀ ਹੋਣਾ।
ਬਿਲਕੁਲ ਜੀ। ਦੇਖੋ ਜੀ, ਸੋਚਣ ਦੀ ਆ ਬਿਲਕੁਲ ਵੀ ਇੱਕ ਬੰਦੇ ਲਈ ਥੋੜਾ ਬਾਰਡਰ ਖੁੱਲੇਗਾ ਜੀ, ਬਿਲਕੁਲ ਸਹੀ ਹੈ।
ਉਹਨਾਂ ਕੱਲਿਆਂ ਦੇ ਥੋੜਾ ਬਾਰਡਰ ਖੋਲਣਾ, ਫਿਰ ਸਾਡੇ ਲਈ ਵੀ ਨਾਲੇ ਖੋਲੂ ਵਪਾਰ ਲਈ।
ਔਰ ਦੇਖੋ ਪੰਜਾਬ ਦੇ ਵਿੱਚ ਜਦੋਂ ਜਦੋਂ ਪਾਕਿਸਤਾਨ ਤੋਂ ਸੀਮੈਂਟ ਆਉਂਦਾ ਸੀ ਤਾਂ ਉਹਦਾ ਰੇਟ ਬੜਾ ਵਧੀਆ ਸੀ,
ਹਾਂ, ਫਿਰ ਸਾਡੇ ਲਈ ਵੀ। ਹਾਂਜੀ ਹਾਂਜੀ,
ਉਹ ਭਾਰਤ ਵਿਚਲੇ ਸੀਮੈਂਟ ਦੇ ਨਾਲੋਂ ਸਸਤਾ ਰੇਟ ਪੈਂਦਾ ਸੀ, ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ।
ਬਿਲਕੁਲ।
ਤਾਂ ਹੁਣ ਇਸ ਵੇਲੇ ਮੇਰੇ ਖਿਆਲ ਨਾਲ ਉਹ ਆਉਣਾ ਬੰਦ ਹੈ ਜੀ।
ਹੂੰ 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 ਸਭ ਵਪਾਰ ਟੋਟਲ ਟੋਟਲ ਬੰਦ ਆ ਫਿਲਹਾਲ ਤਾਂ, ਹਾਲ ਦੀ ਘੜੀ ਤਾਂ।
ਬਿਲਕੁਲ ਜੀ।
ਅੱਛਾ, ਜੇ ਚੱਲਦਾ ਵੀ ਆ ਤਾਂ ਗੱਲ ਫੇਰ ਉਹੀ ਆ ਵੀ ਵਾਇਆ ਗੁਜਰਾਤ ਆਂਦਾ, ਪੰਜਾਬ ਵਿੱਚੋਂ ਤਾਂ ਫੇਰ ਨਹੀਂ ਆਂਦਾ।
ਆਓ ਦੇਖੋ ਜੀ, ਬਿਲਕੁਲ ਦੇਖੋ, ਬਿਲਕੁਲ ਜੀ, ਬਿਲਕੁਲ
ਪਹਿਲਾਂ ਸਾਡੀ ਚੀਜ਼ ਸਾਡੀ ਚੀਜ਼ ਸਾਡੀ ਟਰਾਂਸਪੋਰਟੇਸ਼ਨ ਪਹਿਲਾਂ ਗੁਜਰਾਤ ਨੂੰ ਪਊਗੀ, ਗੁਜਰਾਤ ਤੋਂ ਉੱਧਰ ਨੂੰ ਜਾਊਗੀ, ਸਾਡਾ ਪ੍ਰੋਡਕਟ ਮਹਿੰਗਾ ਵਿਕੂਗਾ, ਸਾਡੀ ਡਿਮਾਂਡ ਕਿਉਂ ਵਧੂਗੀ?
ਬਿਲਕੁਲ ਜੀ, ਜੋ ਸਾਡੇ ਪ੍ਰੋਡਕਟ ਦੀ ਲਾਗਤ ਹੀ ਵੱਧ ਗਈ।
ਕੋਸਟ ਕਟਿੰਗ ਤਾਂ ਹਰੇਕ ਹਰੇਕ ਵਪਾਰੀ ਨੇ ਦੇਖਣੀ ਆ, ਹਰੇਕ ਗਾਹਕ ਨੇ ਦੇਖਣੀ ਆ।
ਬਿਲਕੁਲ ਜੀ।
ਮੈਨੂੰ ਮੈਨੂੰ ਜੇ ਟਮਾਟਰ ਪੰਜਾਬ ਤੋਂ ਪੰਜਾਹ ਰੁਪਏ ਦਾ ਕਿਲੋ ਮਿਲੂਗਾ ਤੇ ਮੈਂ ਗੁਜਰਾਤ ਤੋਂ ਅੱਸੀ ਰੁਪਏ ਦਾ ਕਿਲੋ ਕਿਉਂ ਲਊਂਗਾ?
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਡੈਫੀਨਿਟਲੀ, ਕਿਉਂਕਿ ਉਹਦੇ ਤੇ ਕਾਸਟ ਵੱਧ ਗਈ ਹੈ ਤਾਂ ਉਹਦਾ ਜਿਹੜਾ ਭਾੜਾ ਵੱਧ ਗਿਆ, ਤਾਂ ਉਹਦੇ ਨਾਲ ਉਹਦੀ ਕਾਸਟ ਜਿਹੜੀ ਆ ਉਹ ਅਫੋਰਡੇਬਿਲਟੀ ਦੇ ਉੱਤੇ ਚਲੇ ਜਾਣਾ ਤੇ ਮਾਰਕੀਟ ਰੇਟ ਨੂੰ ਉਹਨੇ ਬੀਟ ਨਹੀਂ ਕਰ ਪਾਉਣਾ।
ਸੋ ਇਹਦਾ ਅਲਟੀਮੇਟਲੀ ਦੇਖੋ, ਜਦੋਂ ਜਦੋਂ ਕੋਈ ਵੀ ਮਸਲੇ ਹੁੰਦੇ ਆ ਨਾ ਜੀ, ਉਹ ਮਸਲੇ ਹਮੇਸ਼ਾ ਬੈਠ ਕੇ ਡਾਇਲੌਗ ਦੇ ਨਾਲ ਹੀ ਸੈਟਲ ਹੁੰਦੇ ਨੇ।
ਬਿਲਕੁਲ ਜੀ, ਜੇ ਦੇਖਿਆ ਜਾਵੇ ਦੁਨੀਆ ਦੀਆਂ ਵੱਡੀਆਂ ਲੜਾਈਆਂ ਹੋਈਆਂ, First World War, Second World War, millions of ਲੋਕ ਮਰ ਗਏ, ਪਰ ਐਂਡ ਦੇ ਉੱਤੇ ਫੈਸਲੇ ਫਿਰ ਟੇਬਲ ਤੇ ਹੋਏ ਜੀ।
ਉਹ ਉਹਦੇ ਵਿੱਚ ਟੇਬਲ ਤੇ ਹੋਣੇ ਆ ਜੀ। ਸੋ ਉਹ ਟੇਬਲ ਦੇ ਉੱਤੇ ਆ ਕੇ ਸਾਨੂੰ ਵੀ ਨੈਗੋਸ਼ੀਏਸ਼ਨ ਜਦੋਂ ਚੱਲਦੀ ਆ ਨਾ ਜੀ, ਉਦੋਂ ਗਿਵ ਐਂਡ ਟੇਕ ਹੀ ਚੱਲਣਾ।
ਬਿਲਕੁਲ ਜੀ,
ਉਦੋਂ ਕੁਛ ਮੰਨਣੀਆਂ ਪੈਣੀਆਂ, ਕੁਛ ਮਨਾਉਣੀਆਂ ਪੈਣੀਆਂ,
ਬਿਲਕੁਲ ਜੀ, ਬਿਲਕੁਲ ਬਿਲਕੁਲ ਡੈਫੀਨਿਟਲੀ।
ਤੇ ਉਹ ਏਦਾਂ ਹੀ ਮਸਲਾ ਹੱਲ ਹੋਣਾ। ਉਹ ਯਾਨੀ ਐਜ਼ ਸੂਨ ਐਜ਼ ਪੋਸੀਬਲ ਸਰਕਾਰ ਨੂੰ ਚਾਹੀਦਾ ਵੀ ਉਹ ਵੀ ਲਫੇ,
ਬਿਲਕੁਲ,
ਤੇ ਸਾਡੀਆਂ ਜਥੇਬੰਦੀਆਂ ਨੂੰ ਵੀ ਚਾਹੀਦਾ ਵੀ ਮਸਲੇ ਨੂੰ ਐਜ਼ ਸੂਨ ਐਜ਼ ਪੋਸੀਬਲ ਨਿਬੇੜਿਆ ਜਾਵੇ ਤਾਂ ਕਿ ਫਟਾਫਟ ਸਟੇਟ ਜਿਹੜੀ ਆ ਨਾ ਜੀ, ਉਹ ਉਹ ਵਧੇ ਅੱਗੇ।
ਮਤਲਬ ਜਿਹੜੇ ਤਿੰਨ ਟਰਮੀਨੇਟ ਹੋ ਚੁੱਕੇ ਨੇ, ਹੋਰ ਰਹਿੰਦੇ ਪ੍ਰੋਜੈਕਟ ਟਰਮੀਨੇਟ ਨਾ ਹੋਣ। ਬਿਲਕੁਲ ਠੀਕ ਹੈ ਜੀ, ਬਿਲਕੁਲ
ਬਿਲਕੁਲ ਬਿਲਕੁਲ ਜੀ, ਨਹੀਂ ਹੋਣੇ ਚਾਹੀਦੇ। ਸਾਨੂੰ ਸਾਨੂੰ ਫਾਇਦਾ ਕੀ? ਸਾਨੂੰ ਅਸੀਂ ਤਾਂ ਪਹਿਲਾਂ ਹੀ ਕਹਿ ਲਓ ਵੀ ਅਹ, ਸਾਡੀ ਸਟੇਟ ਦਾ ਪਹਿਲਾਂ ਹੀ ਅਸੀਂ ਤਾਂ ਮਾਰੇ ਹੋਏ ਆ ਜੀ ਪਹਿਲਾਂ ਹੀ।
ਅਫੈਕਟਡ ਸਟੇਟ ਹੈ ਆਪਾਂ ਜੀ, ਬਿਲਕੁਲ ਸੱਚ ਹੈ।
ਸਾਨੂੰ ਮਿਲਦਾ ਕੀ ਪਿਆ? ਸਾਡੀ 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 ਇੰਡਸਟਰੀ ਸਾਡੇ ਕੋਲੋਂ ਬਾਹਰ ਜਾਈ ਜਾ ਰਹੀ ਆ, ਸਾਡਾ ਰੁਜ਼ਗਾਰ ਸਾਨੂੰ ਮਿਲਦਾ ਨਹੀਂ ਪਿਆ, ਸਾਡੇ ਨਿਆਣੇ ਬਾਹਰ ਨਾ ਜਾਣ ਤਾਂ ਜਾਣ ਕਿੱਥੇ?
ਬਿਲਕੁਲ ਜੀ, ਜਦ ਪੰਜਾਬ ਦੇ ਵਿੱਚ ਹੈ ਹੀ ਕੁਛ ਨਹੀਂ, ਸਹੀ ਗੱਲ ਹੈ ਜੀ।
ਸਾਡੇ ਸਾਡੀ ਕਿਸੇ ਕਿਸੇ ਪਾਰਟੀ ਦੇ ਮੈਨੀਫੈਸਟੋ ਦਾ ਇਹ ਗੱਲ ਹਿੱਸਾ ਹੀ ਨਹੀਂ ਹੁੰਦੀ।
ਪੰਜਾਬ ਮੈਨੀਫੈਸਟੋ ਦਾ ਹਿੱਸਾ ਤਾਂ ਇਹ ਚੀਜ਼ ਵੀ ਹੈ ਨਹੀਂ ਕਿ ਪੰਜਾਬ ਦੇ ਪਾਣੀ ਖਤਮ ਹੁੰਦੇ ਜਾ ਰਹੇ ਆ।
ਅਸੀਂ ਅਸੀਂ
ਕਿਸਾਨ ਜਿਹੜੇ ਕਿ ਇੰਨੇ ਕੁ ਜ਼ਿਆਦਾ ਮਤਲਬ ਪਰੇਸ਼ਾਨ ਨੇ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਕਿਸਾਨਾਂ ਲਈ, ਪਤਾ ਨਹੀਂ ਉਹ ਪੰਜਾਬ ਦੇ ਪਾਣੀਆਂ ਲਈ ਕਿਉਂ ਇੰਨੇ ਫਿਕਰਮੰਦ ਨਹੀਂ। ਚਲੋ ਆਪਾਂ ਅਗਲੇ ਪ੍ਰੋਗਰਾਮ 'ਚ ਪ੍ਰਮੋਦ ਜੀ ਗੱਲ ਕਰਾਂਗੇ ਇਹਦੇ ਬਾਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ ਸਮਾਂ ਦੇਣ ਦੇ ਲਈ।
ਜੀ।
Thank you ਜੀ।
Thank you ਜੀ, thank you sir, thank you ਜੀ।